ਮਾਨਸਾ ਜ਼ਿਲ੍ਹੇ ਦਾ ਇੱਕ ਪਿੰਡ ਹੈ ਰੱਲਾ, ਤੇ ਜਦੋਂ ਬਾਹਰਲੇ ਲੋਕ ਇਸ ਨੂੰ ਸੰਬੋਧਨ ਕਰਦੇ ਨੇ, ਉਹ ਇਸ ਪਿੰਡ ਨੂੰ Joga Ralle ਵੀ ਬੋਲ ਦਿੰਦੇ ਨੇ। ਇਸ ਪਿੰਡ ਦਾ ਇਤਿਹਾਸ ਆਪਣੇ ਆਪ ਦੇ ਵਿੱਚ ਕਮਾਲ ਹੈ। ਇਸ ਪਿੰਡ ਦਾ ਨਾਮ ਬੋਲੀਆਂ ਦੇ ਵਿੱਚ ਬੋਲਿਆ ਗਿਆ, ਇਸ ਪਿੰਡ ਦੇ ਉੱਤੇ ਗੀਤ ਬਣੇ। ਪੁਰਾਣੇ ਸਮੇਂ ਤੋਂ ਲੈ ਕੇ ਬਹੁਤ ਸਾਰੀਆਂ ਕਹਾਣੀਆਂ ਇਸ ਪਿੰਡ ਦੇ ਨਾਲ ਜੁੜੀਆਂ ਹੋਈਆਂ ਨੇ। ਇਸ ਟਾਈਮ ਦੇ ਉੱਤੇ ਮੈਂ ਜਿਹੜਾ ਹੈਗਾ ਰੱਲੇ ਪਿੰਡ ਦੇ ਵਿੱਚ ਬੈਠਾ ਤੇ ਮੇਰੇ ਨਾਲ ਬਾਪੂ ਜੰਗ ਸਿੱਖ ਹੋਣੀ ਨੇ। ਬਾਪੂ ਹੁਣਾਂ ਨੂੰ ਪਿਆਰ ਦੇ ਨਾਲ ਲੋਕੀ ਸਾਰੇ ਜੰਗ ਸਿੱਖ ਦੇ ਨਾਲ ਨਾਲ ਬੁਲਾਉਂਦੇ ਨੇ ਤੇ ਉਮਰ ਬਾਪੂ ਹੁਣਿਆਂ ਦੀ ਤਕਰੀਬਨ ਸੌ ਸਾਲ ਦੇ ਕਰੀਬ ਹੈ। ਬਾਪੂ ਹੁਣਿਆਂ ਤੇ ਇਤਿਹਾਸ ਦੇ ਬਾਰੇ ਜਾਣਦੇ ਹਾਂ, ਇਹਨਾਂ ਇਸ ਪਿੰਡ ਦੇ ਨਾਲ ਜੁੜੀਆਂ ਕਹਾਣੀਆਂ ਦੇ ਬਾਰੇ ਜਾਣਦੇ ਹਾਂ। ਬਾਪੂ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਿਹਤਾਂ ਤੰਦਰੁਸਤੀਆਂ ਨੇ ਜੀ?
ਹਾਂ, ਸਭ ਤੰਦਰੁਸਤ ਜੀ, ਤੰਦਰੁਸਤ, ਠੀਕ ਹੈ।
ਜਿਵੇਂ ਮੈਂ ਕਿਹਾ ਬਾਪੂ ਵੀ ਜਦੋਂ ਨਾ ਤੁਹਾਡੇ ਪਿੰਡ ਨੂੰ ਦੂਰੋਂ ਵਾਲੇ ਬੋਲਦੇ ਨੇ, ਉਹ ਐਂ ਕਹਿੰਦੇ ਨੇ Joga Ralle, ਦੋਨਾਂ ਨੂੰ ਜੋੜ ਕੇ ਕਹਿੰਦੇ ਨੇ, ਹਨਾ?
ਹਾਂ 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 ਹਾਂ, ਹਾਣੀ ਜੁੜੇ, ਹਾਣੀ ਜੁੜੇ। ਹਾਂ, ਭਰਾ ਸੀ ਇਹ, ਭਰਾ ਸੀ Joga Ralle ਭਰਾ ਸੀ।
ਹਾਂ, ਅੱਛਾ, ਇਹਦੇ ਬਾਰੇ ਦੱਸੋ ਸਾਨੂੰ। ਜੀ।
ਇੱਕ ਮਾਖਾ ਵੀ ਸੀ ਨਾਲ, ਮਾਖਾ ਤੇ ਭੋਪਾਲ ਪਹਿਲੇ ਬਾਈ ਜੋਗੀ ਪੀਰ ਦੇ ਨਾਲ ਹੈ।
ਜੀ। ਹਾਂਜੀ।
ਇਹ ਚਾਰ ਪਿੰਡ ਜਣੇ ਜੋਗੀ ਪੀਰ ਦੇ ਨੇੜੇ ਨੇ।
ਹੂੰ।
ਕਹਿੰਦੇ ਜਦੋਂ ਪਹਿਲਾਂ ਸੀ ਵੀ ਜਿਹੜਾ ਪਹਿਲਾਂ ਰੱਲਾ ਤੇ ਜੋਗਾ ਇਕੱਠੇ ਸੀ ਜੋਗੇ,
ਜੀ।
ਤੇ ਉੱਥੋਂ ਜਦੋਂ ਪਰਿਵਾਰ ਹੋ ਗਿਆ ਤੇ ਰੱਲਾ ਗੁਜ਼ਰ ਗਿਆ, ਜਿਹਦਾ ਨਾਂ ਰੱਲਾ ਸੀ, ਉਹ ਗੁਜ਼ਰ ਗਿਆ ਤੇ ਉਹਦੇ ਸੀ ਮੁੰਡੇ ਪੰਜ।
ਜੀ। ਹੂੰ।
ਉਹ ਫਿਰ ਮਾਈ ਨੂੰ ਕੁਛ ਉਹ ਵੱਧ ਘੱਟ ਬੋਲਣ ਲੱਗਾ ਵੱਡਾ, ਜਿਹਨਾਂ ਦਾ ਜੇਠ ਆਪਣਾ ਮਾਈ ਦਾ, ਉਹਨੂੰ ਫਿਰ ਉੱਥੋਂ ਬੱਚੇ ਚੱਕਣੇ ਪੈ ਗਏ।
ਜੀ। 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 ਜੀ।
ਉਹ ਬੱਚੇ ਚੱਕ ਕੇ ਉਹ ਸਾਡੇ ਨਿਹਾਲ ਆਉਣਾ, ਹੁਣ ਅਸੀਂ ਬਾਜੀਗੀਰ ਬੈਠੇ ਹੋਏ ਨਾ,
ਜੀ।
ਉੱਥੇ ਆ ਗਈ ਉਹ।
ਜੀ।
ਉੱਥੇ ਵੀ ਕੁਛ ਉਹ ਕਹਿੰਦਾ ਰਿਹਾ ਕੁਛ ਵੀ ਇੱਥੋਂ ਵਗ ਜਾਊ ਲਵੇ, ਇਹ ਜ਼ਮਾਨਾ ਐਸਾ ਹੁੰਦਾ ਜਦੋਂ ਕੋਈ ਬੰਦਾ ਕੋਲੇ ਕਿਸੇ ਦਾ ਨਾ ਹੋਵੇ, ਬੱਚੇ ਨਿਆਣੇ ਸੀ।
ਜੀ। ਹੂੰ। ਜੀ।
ਉਹ ਫਿਰ ਚੱਕ ਕੇ ਇੱਥੇ ਆ ਗਈ ਰੱਲੇ, ਜਿਹਨੂੰ ਰੱਲਾ ਪਿੰਡ ਕਹਿੰਦੇ, ਖਾਸ ਰੱਲਾ।
ਹੂੰ।
ਇੱਥੇ ਨਾਥ ਸੀ, ਹੁਣ ਵੀ ਸਮਾਧਾਂ ਹੈਗੀਆਂ ਉਹਨਾਂ ਦੀਆਂ।
ਜੀ। ਜੀ।
ਉਹ ਸਮਾਧਾਂ ਜਿਹੜੇ ਜਿਉਂਦਿਆਂ ਨੇ ਲਈਆਂ ਵੀ ਸਮਾਧਾਂ ਹੀ ਆ ਉਹ ਆਪਣੇ ਵੱਡੇ ਡੇਰੇ ਕੋਲੇ, ਹੁਣ ਡੇਰਾ ਉੱਥੇ ਵੱਡਾ, ਸਮਾਧਾਂ ਹੁਣ ਸੁੰਨੀਆਂ ਜਿਹੀਆਂ ਪਈਆਂ, ਕੋਈ ਆ ਜਾਂਦਾ।
ਜੀ। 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 ਹਾਂ।
ਆ ਜਦੋਂ ਪਿੰਡ 'ਚ ਵੜਦੇ ਹਾਂ ਆਪਾਂ ਪਹਿਲੇ ਪਾਸਿਓਂ, ਵੱਡਾ ਡੇਰਾ ਹੈ।
ਜੀ ਜੀ। ਹਾਂਜੀ ਹਾਂਜੀ। ਜੀ।
ਹਾਂ, ਤੇ ਉਹ ਮਾਸਟਰਾਂ ਦਾ ਡੇਰਾ ਸੀ। ਉਹ ਡੇਰੇ ਕੋਲੇ ਫਿਰ ਉੱਥੇ ਆ ਗਈ ਕਦੋਂ ਵੀ ਮਾਈ ਜੀ ਨੇ ਅੱਜ ਕਰੀ ਨਾਥਾਂ ਨੂੰ ਵੀ ਮੈਨੂੰ ਜੀ ਵੱਡਾ ਬੈਠਣ ਨਹੀਂ ਦਿੰਦਾ, ਜਾਣੀ ਜੋਗਾ ਤਾਂ ਉਹਦਾ ਨਾਂ ਸਾਡੇ ਜੋਗੇ ਲੈਂਦਾ ਨਹੀਂ ਕੋਈ ਵੀ ਵੱਡਾ ਸੀ, ਵੀ ਆਪਾਂ ਵੱਡੇ ਆਪ ਤੋਂ ਵੱਡੇ ਦਾ।
ਜੀ। ਅੱਛਾ। ਜੀ।
ਹਾਂ, ਮਾਈ ਜੀ ਨਾ ਲੈਂਦੀ ਸੀ ਵੀ ਮੈਨੂੰ ਵੱਡਾ ਬੈਠਣ ਨਹੀਂ ਦਿੰਦਾ ਜੀ, ਮੈਂ ਬੱਚੇ ਨਿਆਣੇ ਨੇ, ਮੈਨੂੰ ਉੱਥੋਂ ਬਿਠਾਉਂਦਾ।
ਹਾਂ।
ਉਹ ਕਹਿੰਦੇ ਮੈਂ ਤੁਹਾਡੀ ਓਟ ਲੈ ਕੇ ਆਈ ਹਾਂ।
ਜੀ।
ਉਹ ਕਹਿੰਦੇ ਵੀ ਹੋ ਉੱਥੇ ਜਾ ਕੇ ਬੈਠ ਮਾਈ ਵਿਚਾਲੇ।
ਅੱਛਾ।
ਹਾਂ, ਵੀ ਉੱਥੇ ਇੱਕ ਐਸਾ ਸੀ ਸਾਹ ਤਕੜਾ ਹੈ ਜਿੱਥੇ ਇੱਕ ਬੱਕਰੀ ਨੇ ਸ਼ੇਰ ਨੂੰ ਬੱਚਾ ਨਹੀਂ ਚੱਕਣ ਦਿੱਤਾ ਸੀ, ਬਘਿਆੜ ਨੂੰ।
ਅ ਅੱਛਾ।
ਹਾਂ, ਵੀ ਬੱਚਾ ਨਹੀਂ ਉੱਥੇ ਜਾ ਤੂੰ।
ਠੀਕ ਹੈ।
ਉਹ ਮਾਈ ਨੇ ਚੱਕਰੀ ਵੀ ਉੱਥੇ ਥੋੜ੍ਹਾ ਜਿਹਾ ਸੀ, ਉਹ ਅੱਧਾ ਕੁ ਮੀਲ ਤੋਂ ਵੀ ਘੱਟ ਹੀ ਸੀ ਉਹਦਾ।
ਜੀ।
ਵੀ ਬਾਬਾ ਸੀ ਦੂਰੋਂ ਮੈਂ ਫੇਰ ਵੀ ਕਰਨੀਆਂ ਬੁੜੀਆਂ ਮੈਂ।
ਹੂੰ।
ਉਹ ਫਿਰ ਕਹਿਣ ਲੱਗੇ ਵੀ ਬਾਈ ਤੂੰ ਡਰਨਾ ਤਾਂ ਸਾਥੋਂ ਗਾਹਾਂ ਲੰਘ ਜਾਏਗੀ, ਤੂੰ ਤਾਂ ਬਹੁਤ ਦੂਰ ਤੱਕ ਜਾਊ ਤੇਰਾ, ਜੇ ਰੱਲੇ ਦੇ ਘਰੇ ਤੂੰ ਤੇਰਾ ਸੌ ਕੋਸ ਤੱਕ ਪੱਲਾ ਹੋ।
ਅੱਛਾ।
ਹਾਂ, ਵੀ ਜੋਗਾ ਤਾਂ ਫਿਰ ਹੰਕਾਰੀ ਹੈ, ਆਪ ਦੇ ਜੋਗਾ ਰਹੋ।
ਹਾਂ। ਅੱਛਾ।
ਹਾਂ, ਜੋਗੇ ਨੂੰ ਫਿਰ ਉਹਨਾਂ ਨੱਥ ਨੇ ਜਿਹਨੇ ਸਰਾਫ ਦੇ ਦਿੱਤਾ।
ਜੀ।
ਉਹ ਜਿਹੜੇ ਜਿਹੜੇ ਬ- ਬਜ਼ੁਰਗਾਂ ਦੀਆਂ ਗੱਲਾਂ ਦੱਸੀਆਂ।
ਜੀ ਜੀ।
ਉਹ ਉੱਥੇ ਜਦੋਂ ਆਈ ਫਿਰ ਜੋਗਾ ਤਾਂ ਜੀ ਰਿਹਾ, ਫਿਰ ਇਹਦੇ ਵਿੱਚੋਂ ਕੋਈ ਚਾਲੀ ਪੰਤਾਲੀ ਤੀਹ ਪੰਤਾਲੀ ਪਿੰਡ ਵੱਜ ਗਏ ਚੋਂ ਰੱਲੇ ਚੋਂ, ਰੱਲੇ ਚੋਂ ਕੱਢੇ ਚੋਂ, ਉਹ ਚੋਂ ਨਹੀਂ, ਜੋਗੇ ਚੋਂ ਪਿੰਡ ਨਹੀਂ ਕੋਈ ਵੱਜਿਆ।
ਅੱਛਾ, ਰੱਲੇ ਪਿੰਡ ਚੋਂ। ਅੱਛਾ।
ਇਹ ਚੋਂ ਤਾਂ ਦੇਖ ਸਾਰੇ ਆਪਾਂ ਪਹਾੜ ਤੇ ਆਪਣਾ ਸਾਰਾ ਆਪਣਾ ਇਹ ਮਾਖਾ ਤੇ ਮੌਜੋ ਮੱਤੀਆਂ ਇਸ ਪਿੰਡ।
ਅੱਛਾ, ਇਸੇ ਪਿੰਡ ਤੋਂ ਵੱਜੇ ਹੋਏ ਪਿੰਡ।
ਹਾਂ, ਉਹ ਇੱਧਰ ਸ਼ਾਇਦ ਪਹਿਲਾਂ ਹੋਵੇ ਆਪਣਾ ਸਮਾ ਭਿੱਖੀ, ਤਿੰਨ ਖਿਆਲੇ ਆਤਲੇ, ਤਿੰਨ ਦੋ ਆਤਲੇ, ਤਿੰਨ ਖੀਵੇ, ਕਹਿੰਦੇ ਇੱਥੇ ਝੜੇਰਾ ਸ਼ਹਿਰਾਂ ਦਾ ਇਹ।
ਹਾਂਜੀ। ਅੱਛਾ।
ਹਾਂ, ਇੱਧਰ ਤਾਮਕੋਟ, ਤਾਮਕੋਟ ਤੋਂ ਪਰੇ ਪਚਹਿਰਾ ਵਾਲਾ, ਚਹਿਰਾ ਵਾਲੀ ਖਿਆਲੀ ਕਰਦੀ ਹੈ ਬਲਾਡੇ ਕੋਲੇ।
ਹਾਂ। ਹਾਂਜੀ ਹਾਂਜੀ।
ਹਾਂ, ਜਾਣਦੇ ਹੋਗੇ ਤੁਸੀਂ।
ਹਾਂਜੀ ਹਾਂਜੀ।
ਹਾਂ, ਇਹ ਸਾਰੇ ਪਿੰਡ ਰੱਲੇ ਚੋਂ ਵੱਜੇ ਨਾ, ਬਾਹਰ ਵੀ ਰਾਜਸਥਾਨ ਚ ਵੀ ਹੈਗੇ।
ਜੀ। ਅੱਛਾ ਅੱਛਾ।
ਹਾਂ, ਇਹ ਫਿਰ ਜਦੋਂ ਉੱਥੇ ਮਾਈ ਦੇ ਪੰਜੇ ਪੁੱਤ ਗੱਭਰੂ ਹੋ ਗਏ, ਫਿਰ ਵੱਡਾ ਤਾਂ ਸੀ ਆਪਣਾ ਰਾਏ, ਜਿਹੜਾ ਉਹਦਾ ਨਾਮ ਰਾਏ ਸੀ ਵੱਡੇ, ਦੂਜੇ ਦਾ ਨਾਮ ਸੀ ਜਮਾਲ, ਜਮਾਲ ਜਮਾਲ ਸਿੰਘ, ਤੀਜੇ ਦਾ ਨਾਮ ਸੀ ਆਲਮ ਸਿੰਘ, ਚੌਥੇ ਦਾ ਨਾਮ ਸੀ ਬਾਬਲ ਸਿੰਘ, ਬਾਬਲ ਕੇ ਬਾਈ ਨੂੰ ਅਖਬਾਰ ਦੇ ਨੇ ਆਪਣੇ ਭਾਈਆਂ ਦੇ ਹੁੰਦੇ ਨੇ।
ਜੀ। ਹਾਂਜੀ। ਹਾਂਜੀ ਹਾਂਜੀ। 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 ਹਾਂਜੀ।
ਤੇ ਪੰਜਵਾਂ ਸੀ ਮੱਲ, ਉਹ ਸਾਰਾ ਛੋਟਾ ਸੀ, ਉਹ ਮੱਲ ਸੀ ਘੁਲਦਾ ਹੁੰਦਾ।
ਅੱਛਾ ਅੱਛਾ। ਹਾਂਜੀ।
ਇਹ ਪੰਜ ਪੁੱਤ ਸੀ ਰੱਲੇ ਦੇ।
ਹਾਂਜੀ।
ਇਹ ਪੰਜੇ ਪੁੱਤ ਫਿਰ ਇੱਥੇ ਰਹੇ ਤੇ ਬਾਕੀ ਫਿਰ ਜਿਹੜੇ ਹੋਰ ਅਸਕੀਰੀਆਂ, ਜਿਵੇਂ ਆਪਾਂ ਕੋਈ ਭੈਣ ਕੋਈ ਜਾਂ ਹੋ ਗਈ ਜਾਂ ਜ਼ਮੀਨਾਂ, ਉਦੋਂ ਕੋਈ ਸਿਆਣਦਾ ਸੀ ਜ਼ਮੀਨਾਂ ਨੂੰ, ਉਹਦੇ ਆਪਦੇ ਕੋਲੇ ਲਿਆਉਂਦੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਐਂ ਉਹ ਸਿੱਧੂ ਵੀ ਹੈਗੇ ਤੇ ਆਪਣਾ ਮਾਨ ਵੀ ਹੈਗੇ, ਤੇ ਐਂ ਜਿਹੜੇ ਸਾ- ਹੈਗੇ ਸਾਰੇ ਕੌਮਾਂ ਦੇ।
ਅੱਛਾ ਅੱਛਾ। ਊਂ ਜ਼ਿਆਦੇ ਗੋਤ ਜਿਹੜਾ ਹੈਗਾ ਚਹਿਲ ਆ।
ਚਾਹੇ ਜਿਹੜੇ ਪਿੰਡ ਚਹਿਲਾਂ ਦੇ ਹੀ ਹੈ ਜੀ, ਬਾਈ ਦੇ ਚਹਿਲਾਂ ਦੇ ਨਾਂ ਤੇ ਹੈ।
ਹਾਂਜੀ ਹਾਂਜੀ। ਅੱਛਾ ਅੱਛਾ।
ਹਾਂ, ਵੀ ਉਹਦਾ ਚਹਿਲਾਂ ਪਿੰਡ ਹੈ। ਹੁਣ ਤਾਂ ਖੈਰ ਹੋਣਗੇ ਦੋ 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 ਢਾਈ ਸੌ ਘਰ ਹੋਰ, ਸੰਤ ਵੀ ਹੈਗੇ ਸਾਡੇ ਬਹੁਤ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਹ ਡੇਰਾ ਸੰਤਾਂ ਦਾ ਇੱਥੇ ਇਹ ਇਹ ਦੋ ਘਰ ਸੀ, ਹੁਣ ਇਹ ਤੀਹ ਚਾਲੀ ਹੋ ਗਏ।
ਜੀ। ਇਹ ਸਾਰੇ ਜਿਹੜੇ ਪਰਿਵਾਰ ਨੇ ਬਾਬਾ ਜੋਗੀ ਪੀਰ ਨੂੰ ਮੰਨਦੇ ਨੇ।
ਸਾਰੇ ਮੰਨਦੇ ਜੀ, ਹੋਰ ਮੁਸਲਮਾਨ ਵੀ ਮੰਨਦੇ ਜੋਗੀ ਪੀਰ ਨੂੰ।
ਹਾਂਜੀ। ਅੱਛਾ, ਇਹ ਜੋਗੀ ਪੀਰ ਦਾ ਦੱਸੋਗੇ ਥੋੜਾ ਜਿਹਾ, ਇਹਦਾ ਕੀ ਇਤਿਹਾਸ ਸੀ?
ਹਾਂ ਹਾਂ, ਦੱਸੋ ਯਾਰ।
ਹਾਂਜੀ ਹਾਂਜੀ।
ਹਾਂ, ਜਿਹੜੇ ਜਿਹੜੇ ਮੈਂ ਸੁਣਿਆ ਨਾ ਇਤਿਹਾਸ, ਅਸਲੀ ਇਤਿਹਾਸ ਉਹ ਹੈ, ਇਹ ਕੁਛ ਹੋਰ ਲੋਕ ਬਣਾ ਲੈਂਦੇ ਨੇ, ਸੁਣੀ ਗੱਲ ਨੂੰ ਆਪਾਂ ਹੋਰ ਕਰ ਲੈਂਦੇ ਹਾਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹਾਂ, ਜਾਣੀ ਇੱਥੇ ਫਿਰ ਜਾਣੀ ਇਹਦੇ ਚ ਰੱਡੇ ਚ ਰਾਜੇ ਵੀ ਢੁੱਕੇ ਦੋ ਤਿੰਨ।
ਹਾਂ, ਉਹ ਵੀ ਇਹਦੇ ਬਾਰੇ ਮੰਨਿਆ ਜਾਂਦਾ।
ਹਾਂ, ਕਿੱਲੇ ਜੀ ਕੱਚੇ ਕਿੱਲੇ ਸੀ, ਤੇ ਉਦੋਂ ਵੀ ਦੱਸਦੇ ਵੀ ਉਹ ਕੱਚਾ ਸਾਡਾ ਸਾਡਾ ਪਹਿਲਾਂ ਕਿੱਲੇ 'ਚ ਘਰ ਸੀ, ਉੱਥੇ ਕਿੱਲੇ ਰਹਿੰਦੇ ਸੀ ਅਸੀਂ ਦਸ ਕੁ ਕੋਈ ਕਿੱਲੇ 'ਚ।
ਹਾਂਜੀ। ਹਾਂਜੀ। ਹਾਂਜੀ।
ਹੁਣ ਦੋ ਤਿੰਨ ਘਰ ਰਹਿ ਗਏ, ਹੁਣ ਬਾਹਰ ਆ ਗਿਆ ਖੇਤ ਆ ਕੇ ਕੋਠੀਆਂ ਉੱਧਰ ਪਈਆਂ।
ਹਾਂਜੀ ਹਾਂਜੀ।
ਤੇ ਇਹ ਸਾਡੇ ਸਕੇ ਨੇ ਸਾਰੇ।
ਅੱਛਾ।
ਪੱਤੀ ਹੈ, ਪੱਤੀ ਰਾਏ ਦੀ ਪੱਤੀ ਵੱਡੀ ਹੈ, ਨਹਿਰੋਂ ਪਾਰ ਤਾਂ ਮੋਟਰਾਂ ਜਿਹਾ ਲੱਗਦੀ ਹੈ।
ਠੀਕ ਹੈ। ਹਾਂ।
ਹਾਂ, ਤੇ ਜਮਾਤ ਦੀ ਪੱਤੀ ਵੱਡੀ ਹੈ, ਜਿਹਨੇ ਵੱਡੀ ਪੱਤੀ ਕਾਗਜ਼ਾਂ 'ਤੇ ਇਹ ਰਾਏ ਪੱਤੀ ਵੱਡੀ ਮੰਨੀ ਗਈ ਹੈ ਵੱਡੇ ਦੀ, ਇਹ ਨੌ ਵੱਡੇ ਦਾ।
ਹਾਂਜੀ। ਹੂੰ। ਹਾਂਜੀ। ਠੀਕ ਹੈ।
ਹਾਂ, ਇਹ ਫਿਰ ਕੁਦਰਤ ਦਾ ਫਿਰ ਜਦੋਂ ਐ ਹੁੰਦਾ ਰਿਹਾ ਸਾਰਾ, ਅੱਡੋ ਅੱਡੀ ਪੱਤੀਆਂ ਦਿੰਦੇ ਰਹੇ। ਤੇ ਜਿਹੜਾ ਫਿਰ ਜੇ ਜੋਗੀ ਪੀਰ ਸੀ, ਇਹਦਾ ਇਤਿਹਾਸ ਤਾਂ ਜੀ ਉਹਨੂੰ ਮਗਰੋਂ ਜਾਣੇ ਫਿਰ ਜੋ ਚਹਿਲਾਂ ਵਾਲਾ ਹੀ ਵੱਜਿਆ।
ਹਾਂਜੀ। ਹਾਂਜੀ ਹਾਂਜੀ।
ਉਹ ਚਹਿਲਾਂ ਵਾਲਾ ਵੱਜਿਆ ਕਦੋਂ, ਤੇ ਇਹ ਦੱਸਦੇ ਨੇ ਵੀ ਇੱਥੋਂ ਸੀ ਉਹ ਮੁੰਡਾ ਸੋਹਣਾ ਸੀ, ਮੈਂ ਥੋੜ੍ਹਾ ਬਹੁਤ ਜਵਾਨ ਸੀ, ਉਹ ਕਿਤੇ ਸੰਤ ਹੋ ਗਿਆ।
ਹਾਂਜੀ।
ਜੋਗੀ ਪੀਰ ਦੀ ਗੱਲ ਕਰਦਾ ਹੁੰਦਾ ਇਹਨੂੰ ਮੈਂ, ਇਤਿਹਾਸ ਸੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਜੋ ਸੰਤ ਹੋ ਗਿਆ, ਉਹ ਚੱਲਦਾ ਫਿਰਦਾ ਤੁਰਦਾ ਇੱਧਰ ਕਾਬਲ ਕੇ ਨਹੀਂ ਚੱਲਿਆ ਗਿਆ।
ਅੱਛਾ।
ਅਸਲ ਇਤਿਹਾਸ ਇਹ ਹੈ, ਕਾਬਲ ਕਾਬਲ ਕੇ ਨਹੀਂ ਚੱਲਿਆ ਗਿਆ।
ਹਾਂਜੀ। ਠੀਕ ਹੈ।
ਜਵਾਨ ਸੀ ਸੋਹਣਾ, ਇਹ ਮਾਈਆਂ ਨੂੰ ਹੁੰਦਾ।
ਹਾਂਜੀ।
ਉਹ ਜਿਹੜਾ ਮੁਸਲਮਾਨ ਰਾਜਾ ਸੀ ਨਾ, ਉਹਦੇ ਰਹਿਣ ਲੱਗ ਗਿਆ ਉੱਥੇ ਕਾਬਲ ਕੰਨੀ।
ਠੀਕ ਆ, ਕਾਬਲ 'ਚ।
ਹਾਂਜੀ, ਉਧਰ ਰਹਿਣ ਲੱਗਿਆ ਕਾਬਲ ਤੋਂ ਲਾ ਲਾ ਲਓ ਤੂੰ ਦੁਆ ਇਲਾਕੇ 'ਚ ਵਗ ਗਿਆ ਜੀ।
ਹਾਂਜੀ। ਆਹ ਇਲਾਕੇ 'ਚ ਵਗ ਗਿਆ।
ਹਾਂ, ਤੇ ਜਮਰੋਦ ਦਾ ਕਿਹੜਾ ਵੀ ਉੱਥੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਜਮਰੌਦ ਦਾ ਕਿਲ੍ਹਾ।
ਹਾਂ ਹਾਂ, ਵੀ ਉੱਥੇ ਰਹਿੰਦਾ ਰਿਹਾ ਤੇ ਉਹ ਉਹਦੇ ਘਰ ਵਾਲੀ ਤੇ ਉਹ ਲੜਕੀ ਜਵਾਨ ਸੀ ਉਹਦੀ, ਉਹ ਉਹਨੂੰ ਘਰੇ ਲਿਆਉਣ ਲੱਗ ਗਈਆਂ ਸੰਤਾਂ ਨੂੰ।
ਹਾਂਜੀ। ਅੱਛਾ। ਠੀਕ ਹੈ।
ਆਪਾਂ ਕਹਿੰਦੇ ਸੰਤ ਹੈ ਵੀ।
ਹਾਂ।
ਉੱਥੋਂ ਜਦੋਂ ਘਰੇ ਜਾਣ ਲੱਗੀਆਂ, ਉਹ ਲੜਕੀ ਨਾਲ ਭਿੜ ਗਿਆ।
ਅੱਛਾ ਅੱਛਾ।
ਹਾਂ, ਸੰਤ ਪਰ ਜੋ ਬੱਚਾ ਠਹਿਰਨ ਲੱਗਿਆ, ਲੜਕੀ ਨੂੰ ਠਹਿਰ ਗਿਆ ਤੇ ਉਹਨੇ ਆਖਿਆ ਵੀ ਬੜਾ ਲੋੜਾ ਆਇਆ ਵੀ ਆਪਾਂ ਨੂੰ ਮਾਰ ਦੂ ਰਾਜਾ।
ਠੀਕ ਹੈ। ਹੂੰ। ਹਾਂ।
ਉਹ ਫਿਰ ਚੋਰੀਓਂ ਨਿਕਲਿਆ ਇੱਧਰ, ਉੱਥੋਂ ਨਿਕਲਿਆ।
ਉੱਥੋਂ। ਠੀਕ ਆ।
ਕੁਛ ਪਹਿਲਾਂ ਛੇਤੀ ਗੌਰ ਨਾ ਕਰੀ, ਇੱਧਰ ਹੁਣ ਫਿਰ ਆਪਦੇ ਭਾਈਚਾਰੇ ਨੂੰ ਆਏ ਜਾਣੇ ਉਹ ਜਿਹੜਾ ਜੋਗੀ ਪੀਰ ਸੀ।
ਹਾਂ। ਠੀਕ ਹੈ।
ਉਹ ਫਿਰ ਕਦੋਂ ਇੱਥੇ ਆਇਆ ਤੇ ਜੀ ਭੱਜਿਆ ਉੱਥੋਂ ਨਿਕਲ ਗਿਆ, ਪਤਾ ਲੱਗ ਗਿਆ ਉਹਨਾਂ ਨੂੰ ਰਾਜੇ ਨੂੰ ਵੀ ਸਾਡੀ ਲੜਕੀ ਦਾ ਸਾਹ ਲੈ ਗਿਆ ਉਹ।
ਹਾਂ।
ਉਹਨੇ ਫੌਜ ਲਾਤੀ ਮਗਰ।
ਅੱਛਾ।
ਹਾਂ ਜੀ, ਫੌਜ ਲਾਤੀ ਨਾ ਪੈਂਦਾ ਰਲਿਆ ਤਕੜੇ ਤੁਰ ਤੁਹਾਨੂੰ ਲੋਕ ਜਾਂ ਬਿਗ ਬਿਗਡੇਰ ਨਾਲ ਉਹ ਪੈੜ ਪੂੜ ਲੈ ਕੇ ਫਿਰ ਇੱਥੇ ਨੂੰ ਘੇਰਾ ਪੈ ਗਿਆ
ਹਾਂਜੀ ਹਾਂਜੀ। ਹਾਂ। ਬਾਬਾ ਜੋਗੀ ਪੀਰ ਨੂੰ।
ਬਾਬਾ ਜੋਗੀ ਪੀਰ ਨੂੰ, ਜਿਹੜੀ ਅਸਲ ਇਤਿਹਾਸ ਕਹਿੰਦੇ ਨਾ ਵੀ ਇੱਥੇ ਇਹ ਬੰਨੇ ਸਨ ਬਾਹਲੇ, ਇੱਥੇ ਵੀ ਬੰਨੇ ਸਾਡੇ ਬਹੁਤ ਸਾਡੇ ਬੰਨੇ ਸੀ ਪਹਿਲਾਂ।
ਹਾਂਜੀ। ਹਾਂ।
ਮੈਂ ਦੇਖ ਦੇਖਦੇ ਉਹ ਉੱਥੋਂ ਪਿੰਡੋਂ ਪਿੰਡਾਂ ਚੱਲਦਾ ਆਹਰੀ ਕੇ ਮੁੜ ਜਾਂਦਾ ਇੱਧਰ ਆਏ ਸਮਾਧਾਂ ਨੇ ਇੱਥੇ ਜਿਹੜੇ ਕੋ ਝਿੜੀ ਉੱਥੇ ਬਹੁਤ ਬਹੁਤ ਬੰਨੇ ਜਰੇ ਚ ਨਹੀਂ ਧਿਆਈ ਧਰਤੀ ਬੰਨੇ 'ਚ ਹੀ ਪਈ ਸੀ।
ਠੀਕ ਹੈ। ਹਾਂ। ਹਾਂਜੀ। ਹਾਂਜੀ। ਹਾਂ।
ਮਾਲ ਮੂਲ ਵਾਲੇ ਹੁੰਦੇ ਲੋਕਾਂ ਕੋਲ, ਮੱਝਾਂ ਗਾਈਆਂ ਉੱਠ।
ਹਾਂਜੀ ਹਾਂ, ਉਦੋਂ ਤਾਂ ਐਵੇਂ ਸੀ।
ਇਹ ਫਿਰ ਉੱਥੇ ਭੱਜਿਆ ਘੇਰਾ ਪੈ ਗਿਆ। ਹੁਣ ਇੱਕ ਬੰਦੇ ਦੀ ਕੀ ਤਾਕਤ ਹੈ?
ਹਾਂ।
ਉਹ ਜੀ ਉਹਨਾਂ ਨੇ ਇੱਥੇ ਮਾਰਤਾ।
ਅੱਛਾ, ਜਿਹੜਾ ਉੱਥੇ ਜਾ ਉਹਨਾਂ ਦੀ ਬਣਿਆ ਹੋਇਆ।
ਹਾਂ ਜੀ, ਜੋ ਜੋਗੀ ਪੀਰ ਬਲਿੰਦਾ ਉੱਥੋਂ ਮਾਰਿਆ ਗਿਆ।
ਠੀਕ ਹੈ। ਹੂੰ।
ਉਹ ਕਦੋਂ ਮਾਰਿਆ ਗਿਆ ਜੀ, ਫਿਰ ਉਹ ਦੇਖਿਆ ਲੜਕੀ ਰੋਣ ਲੱਗ ਗਈ, ਉਹਨੇ ਦੇਖੀ ਕੁੜੀ ਵੀ ਸਾਡਾ ਬੱਚਾ ਹੋਣ ਵਾਲਾ ਹੈ। ਉਹ ਛੱਡ ਗਈ ਉਹ ਕੁੜੀ ਨੂੰ ਜਿਹੜੀ ਮੁਸਲਮਾਨਾਂ ਦੀ ਸੀ, ਉਹਨੂੰ ਛੱਡ ਗਈ।
ਅੱਛਾ। ਠੀਕ ਹੈ।
ਮੁਸਲਮਾਨ ਵੀ ਉਹਨੂੰ ਬੜਾ ਮੰਨਦੇ ਸੀ ਇਸੇ ਕਰਕੇ।
ਹਾਂਜੀ ਹਾਂਜੀ। ਹਾਂਜੀ।
ਇੱਧਰ ਬਾਹਰੋਂ ਅੱਗੇ ਇੱਧਰ ਅੱਸੂ ਪਿੰਡ ਹੈ, ਬੜੇ ਖਿਡਾਰੀ ਆਉਂਦੇ ਇੱਥੇ ਸਾਡੇ ਗੁੱਜਰ ਸੇ ਬਹੁਤ ਸਾਰੇ, ਹੁਣ ਵੀ ਮੁਸਲਮਾਨ ਵੀ ਬਹੁਤ ਮੰਨਦੇ ਨੇ।
ਹੂੰ। ਹੁਣ ਵੀ ਆਉਂਦੇ ਨੇ।
ਹਾਂ, ਉਸ ਪਾਕਿਸਤਾਨ ਦੇ ਹੀ ਬੋਲਦੇ ਨੇ, ਜੋਗੀ ਪੀਰ ਦਾ ਗਿਆਨ ਹੈ, ਮੈਨੂੰ ਫੋਨ ਕਰਦੇ ਆਪਣੀ ਝਿੜ।
ਹਾਂਜੀ। ਅੱਛਾ, ਪਾਕਿਸਤਾਨ 'ਚ ਵੀ ਉਹ ਕੀਤਾ ਜਾਂਦਾ ਯਾਦ ਇਹਨਾਂ ਨੂੰ।
ਹਾਂ, ਪਾਕਿਸਤਾਨ ਫਿਰ ਇੱਥੋਂ ਗਏ ਨਾ ਰੌਲੇ ਵੇਲੇ, ਉਦੋਂ ਮੈਨੂੰ ਮਿਲ ਕੇ, ਮੈਂ ਜੋ ਛੋਟਾ ਸੀ ਉਦੋਂ ਅਠਾਰਾਂ ਉੱਨੀ ਸਾਲ ਦੇ ਰੌਲੇ ਵੇਲੇ, ਮੈਂ ਗੱਭਰੂ ਮੈਂ ਰੋਟੀਆਂ ਲੈ ਕੇ ਆਉਂਦਾ ਇੱਥੇ।
ਹਾਂ। ਹਾਂਜੀ। ਹਾਂ। ਅੱਛਾ।
ਉਹ ਹੁਣ ਸਾਰੇ ਜਾਣਦੇ ਨੇ ਮੈਨੂੰ, ਹੁਣ ਤਾਂ ਮਰ ਗਏ ਵਿਚਾਰੇ, ਕੋਈ ਰਹਿ ਗਿਆ ਬਿਰਲਾ।
ਅੱਛਾ।
ਹਾਂ, ਇੱਕ ਮੁੰਡਾ ਜਿਹਾ ਛੋਟੇ ਛੋਟੇ। ਤੇ ਇਹ ਫਿਰ ਜਦੋਂ ਮਾਰਿਆ ਗਿਆ ਜੀ, ਉਹ ਲੜਕੀ ਰੋਣ ਲੱਗ ਗਈ।
ਹੂੰ।
ਰੋਣ ਲੱਗ ਗਈ। ਫਿਰ ਜਦੋਂ ਫੌਜ ਢਲ ਗਈ, ਚਲੇ ਗਏ, ਤਾਂ ਉਹਨਾਂ ਨੇ ਲੋਕਾਂ ਨੇ ਆਖਿਆ ਵੀ ਚਲੋ ਰੋਂਦੀ ਆ ਵੀ ਲੜਕੀ, ਆਪਾਂ ਜਾਈਏ ਬਾਗੇ ਕੋਲੇ।
ਹਾਂਜੀ।
ਤੇ ਉਹਨੂੰ ਬੜਿਆਇਆ ਵੀ ਭਾਈ ਚੱਲ ਇੱਕ ਮੈਨੂੰ ਕੁਦਰਤ ਦਾ ਕੰਮ ਹੈ, ਇਹ ਤਾਂ ਪਰਮੇਸ਼ਰ ਦੀ ਖੇਡ ਹੈ, ਚੱਲ ਹੁਣ ਜਿਹੜਾ ਬਣ ਗਿਆ ਹੁਣ ਕੀ ਫਿਰ।
ਹੂੰ।
ਤੇ ਕਹਿੰਦੇ ਉਹਨੂੰ ਅੰਨ ਪਾਣੀ ਫਿਰ ਲੋਕਾਂ ਨੇ ਘਰੇ ਲਿਆਂਦੀ ਲਿਆਂਦੀ ਫਿਰ ਉਹਨੂੰ ਜੀ ਲਿਆ ਕੇ ਦੇਖ ਲਾ, ਉਹਦੀ ਉੱਥੇ ਮਿੱਟੀ ਮੁੱਟੀ ਇਕੱਠੀ ਕਰਤੀ, ਜਿਵੇਂ ਆਪਾਂ ਸਵਾ ਇਕੱਠਾ ਕਰ ਦਿੰਦੇ ਹਾਂ।
ਅੱਛਾ। ਹਾਂ।
ਤੈਨੂੰ ਪਤਾ ਰਾਜਸਥਾਨ ਦਾ ਕੋਠੀਆਂ ਬਣਦੇ ਨੇ ਵੀ ਗਿਆ ਰਾਜਸਥਾਨ 'ਚ?
ਹਾਂ। ਨਹੀਂ, ਹਲੇ ਨਹੀਂ ਗਿਆ ਬਾਪੂ ਮੈਂ ਕਦੇ।
ਅੱਛਾ, ਇੱਧਰ ਆ ਬੜੀਆਂ ਸਮਾਧਾਂ ਬਣਾਉਂਦੇ ਨੇ ਲੋਕ ਬਾਹਲੀਆਂ ਆਪਣੇ ਆਪਦੇ ਖੇਤ 'ਚ ਹੀ, ਬੁੜੇ ਬਜ਼ੁਰਗ ਦੀਆਂ ਬੜੀਆਂ ਬਰਾਂਡੇ ਆ।
ਹਾਂਜੀ। ਠੀਕ ਹੈ। ਠੀਕ ਹੈ।
ਮੈਂ ਜਾਂਦਾ ਰਾਜਸਥਾਨ 'ਚ ਤੇ ਉਹਦਾ ਫਿਰ ਇਸੇ ਕਰਕੇ ਠੀਕ ਫਿਰ ਉਹ ਲੜਕੀ ਦੇ ਬੱਚਾ ਹੋਇਆ ਜੀ।
ਹਾਂਜੀ। ਅੱਛਾ।
ਉਹਦੇ ਬੱਚਾ ਹੋਇਆ, ਫਿਰ ਉਹਨੂੰ ਇੱਥੋਂ ਲਾ ਕੇ ਜ਼ਮੀਨ ਦਿੱਤੀ ਜੀ ਉਹ ਲੜਕੀ ਨੂੰ, ਉਹ ਆਪਣੇ ਖਿਆਲੇ ਤੱਕ ਹੱਦ।
ਅੱਛਾ।
ਹੱਦ।
ਜਿਹੜਾ ਉਹ ਬੱਚਾ ਪੈਦਾ ਹੋਇਆ।
ਹਾਂ, ਬੱਚਾ ਪੈਦਾ ਹੋਇਆ।
ਠੀਕ ਆ।
ਜਿਹੜੇ ਬੱਚਾ ਬੜਾ ਸੋਹਣਾ ਸੀ ਜਵਾਨ, ਹਜੇ ਵੀ ਉਹ ਜਿਹੜੇ ਉਹਨੂੰ ਅਸੀਂ ਚੇਲੇ ਕਹਿੰਦੇ ਆ, ਚੇਲਾ ਪੱਤੀ ਕਹਿੰਦੇ ਨੇ।
ਹਾਂ। ਠੀਕ ਹੈ। ਠੀਕ ਹੈ।
ਹਣ ਲੈ ਕੇ ਸੀ।
ਅੱਛਾ, ਉਹਨਾਂ ਦੀ ਅੰਸ਼ ਅੱਗੇ ਹੈਗੀ ਆ।
ਹਾਂ, ਹੈਗੇ ਹੋਸ ਉਹਦਾ।
ਅੱਛਾ।
ਫਿਰ ਹੁਣ ਤਾਂ ਹੋ ਗਏ ਤੀਹ ਚਾਲੀ ਘਰ।
ਹੁਣ ਤਾਂ ਵੱਧ ਗਏ।
ਹਾਂ, ਹੁਣ ਇਹ ਕਿਹੜਾ ਅੱਜ ਕੱਲ੍ਹ ਦੀ ਗੱਲ ਹੈ ਨਾ, ਛੇ ਪੰਜ ਛੇ ਸੌ ਵਰ੍ਹੇ ਦੀ ਗੱਲ ਹੈ ਨਾ।
ਹਾਂ।
ਹਾਂ, ਯੁੱਗ ਬਦਲ ਗਏ।
ਯੁੱਗ ਬਦਲ ਗਿਆ।
ਹਾਂ, ਗੁਰੂਆਂ ਤੋਂ ਗੁਰੂਆਂ ਨਾਲ ਦੇ ਹੋਏ ਨੇ।
ਹਾਂ।
ਉਦੋਂ ਜੀ ਫਿਰ ਉਹਨੂੰ ਉਹ ਜ਼ਮ- ਜ਼ਮੀਨ ਦਿੱਤੀ। ਜ਼ਮੀਨ ਲੈਣ ਤੋਂ ਬਾਅਦ ਫਿਰ ਉਹਦੀ ਲੋਕ ਪੂਜਾ ਕਰਨ ਲੱਗ ਗਏ ਉਸ ਅੱਜ ਜੋਗੀ ਪੀਰ ਦੀ।
ਜਿਹੜਾ ਉਹ ਬਲਿੰਦ ਸੀਗਾ ਉੱਥੇ। ਜੋਗੀ ਪੀਰ ਦੀ।
ਹਾਂ ਹਾਂ, ਜਿਹਨੂੰ ਜੋਗੀ ਪੀਰ ਕਹਿੰਦੇ ਨੇ, ਜੋ ਜੋਗੀ ਕਹਿੰਦੇ ਸੰਤਾਂ ਨੂੰ, ਜੋਗੀ ਜੋਗੀ ਜੀ ਤਾਂ ਲੱਗਦਾ ਨਾਲ ਵੀ।
ਅੱਛਾ।
ਹਾਂ, ਜਿਵੇਂ ਆਪਾਂ ਕਹਿੰਦੇ ਜੋਗੀ ਸੰਤ, ਜੋਗੀ ਜੋਗੀ ਵੀ ਸੰਤ ਹੁੰਦੇ।
ਹਾਂ।
ਉਹਨੂੰ ਜਦੋਂ ਨਾਲ ਫਿਰ ਉਹਨੂੰ ਫਿਰ ਜਿਹੜੀ ਪੂਜਾ ਸੀ ਉਹਨਾਂ ਨੂੰ ਝੁਕਾਇਆ ਕਰਨ ਦੋ ਚਾਰ ਘਰਾਂ ਨੂੰ, ਹੋਰ ਨਹੀਂ ਹੱਥ ਲਾਉਂਦਾ ਸੀ ਕੋਈ।
ਅੱਛਾ ਅੱਛਾ।
ਹਾਂ, ਹੁਣ ਤਾਂ ਲੋਕ ਉੱਥੇ ਲੜ ਮੜੇ ਹੋਈ ਪੂਜਾ ਹੁੰਦੀ ਹੈ।
ਜਿਹੜੇ ਉਹ ਸਰੀਕੇ ਚੋਂ ਸੀਗੇ।
ਗਿਆ ਨਾ ਸਾਰਾ ਪਿੰਡ ਵਾਲੀ, ਹੋਰ ਵੀ ਬਾਹਰੋਂ ਆਉਣ ਲੱਗ ਗਏ।
ਹੂੰ। ਠੀਕ ਹੈ ਜੀ।
ਤੇ ਉਹਦੀ ਪੂਜਾ ਕਰਦੇ ਕਰਦੇ ਤੇ ਫਿਰ ਭਾਈ ਜਦੋਂ ਇਹ ਬਲਿੰਦ ਬਣੀ ਵੀ ਇੱਥੇ ਮੁਸਲਮਾਨ ਕੋਈ ਉਦੋਂ ਗ- ਮਾਲ ਰੱਖਦੇ, ਮਾਲ ਦੇ ਮਾਮਲਾ ਭਰਦੇ ਲੋਕ।
ਹਾਂਜੀ ਹਾਂਜੀ।
ਹਾਂ, ਡੰਗਰ ਹੀ ਵੀ ਆ ਭਾਈ ਮੇਰੇ ਕੋਲ ਡੰਗਰ ਲੈ ਜਾ, ਮਾਮਲਾ ਭ- ਭਰਦੇ ਪੈਸੇ ਹੁੰਦੇ ਨਾ।
ਹਾਂਜੀ।
ਉਹ ਇੱਥੇ ਕੋਈ ਹਜ਼ਾਰ ਗਾਂ ਲੈ ਕੇ ਮੁਸਲਮਾਨ ਲੱਗ ਗਿਆ, ਮਾਲ ਤੇ ਆਇਆ ਮਰ ਲੱਗ ਗਿਆ।
ਅੱਛਾ।
ਜਿਹੜਾ ਹੁਣ ਤਲਾਬ ਬਣਿਆ ਨਾ ਮੂਹਰੇ, ਜੋਗੀ ਪੀਰ ਦੇ ਤਲਾਅ ਹੈ, ਦੇਖਿਆ ਤੁਸੀਂ ਜੋਗੀ ਪੀਰ ਗਏ ਹੋ?
ਠੀਕ ਹੈ ਜੀ। ਹਾਂ। ਹਾਂਜੀ ਹਾਂਜੀ, ਮੈਂ ਕਈ ਵਾਰ ਗਿਆ।
ਅੱਛਾ, ਉਹ ਜਿਹੜਾ ਉਹ ਅੰਤਰ ਹੁਣ ਤਲਾਅ ਬਣਿਆ, ਉਹ ਡੁੰਬ ਸੀ, ਉਹਨੂੰ ਅਸੀਂ ਡੁੰਬ ਕਹਿੰਦੇ।
ਹਾਂਜੀ। ਹਾਂਜੀ। ਠੀਕ ਆ।
ਉਹ ਤੋਂ ਪਾਣੀ ਸੁੱਕਦਾ ਨਹੀਂ ਸੀ ਵੀ ਕਿਸੇ ਦੀ ਜ਼ਰੂਰਤ, ਕੁਦਰਤ ਦੀ ਇਹੀ ਚੀਜ਼ ਸੀ।
ਅੱਛਾ। ਠੀਕ ਆ।
ਜਿਹਨੇ ਉਹਨੂੰ ਫਿਰ ਜੋ ਮਾਰਦਾ, ਉਹਨਾਂ ਨੇ ਬੇਨਤੀ ਕਰੀ, ਸੱਚੇ ਪਾਤਸ਼ਾਹ ਮੇਰਾ ਮਾਲ ਤੇ ਹੈ ਮਰਦਾ। ਉਹਨੂੰ ਫਿਰ ਬਾਜ ਵੀ ਇੱਥੇ ਰੋੜਾ ਚੱਕ, ਕਹਿੰਦੇ ਉਹਦੀ ਉਸੋਂ ਸਮਾਧ ਕੋਲੋਂ ਵੀ ਰੋੜਾ ਚੱਕਣਾ।
ਅੱਛਾ।
ਉਹ ਫਿਰ ਜੀ ਕਹਿੰਦੇ ਵੀ ਪਾਣੀ ਜਿਹੜਾ ਦੱਸਣ ਕਹਿੰਦੇ ਹੱਸ ਵੀ ਪਾਣੀ ਉੱਬਲ ਕੇ ਬਾਹਰ ਆ ਗਿਆ।
ਅੱਛਾ, ਜਦੋਂ ਰੋੜਾ ਉਹ ਚੱਕਿਆ।
ਹਾਂ, ਚੱਕਰ ਜਨ ਭਰ ਗਿਆ ਥਾਣਾ ਜਿੰਨਾ ਨੀਵਾ ਥਾ ਹੋਵੇ ਭਰ ਗਿਆ।
ਹਾਂ।
ਉਹਨੇ ਮਾਲ ਨੂੰ ਪਿਆਇਆ ਬਹੁਤ, ਫਿਰ ਇੱਥੇ ਰੱਖਿਆ, ਚਾਰਿਆ।
ਠੀਕ ਹੈ।
ਫਿਰ ਉਹ ਮਾਲ ਮੂਲ ਵੇਚ ਕੇ ਫਿਰ ਪੈਸੇ ਲੈ ਕੇ ਆਇਆ।
ਉਹਨੇ ਫਿਰ ਇਕੱਠ ਕਰਕੇ ਇਹਦੀ ਨਿਉ ਧਰੀ ਬਲਿੰਦ ਦੀ।
ਅੱਛਾ, ਫਿਰ ਉਹਨਾਂ ਨੇ ਇਹ ਯਾਦ ਬਣਾਈ ਬਲੈਂਡ।
ਹਾਂ, ਜਦ ਮੁਸਲਮਾਨ ਨੇ ਜਾਣੇ ਪਹਿਲਾਂ, ਹੁਣ ਤਾਂ ਕੋਈ ਕਹਿੰਦਾ ਵੀ ਰਾਜੇ ਨੇ ਫਿਰ ਐਂ ਕਰਿਆ ਜੀ, ਉਹ ਕਰਿਆ, ਇਹ ਪਹਿਲਾਂ ਮੁਸਲਮਾਨ ਨੇ ਕਰੀ।
ਠੀਕ ਹੈ। ਹੂੰ। ਠੀਕ ਹੈ।
ਹਾਂ, ਬਾਅਦ ਵਿੱਚ ਫਿਰ ਜਾਣੇ ਲੋਕਾਂ ਨੂੰ ਇਕੱਠੇ ਕਰਿਆ, ਹੋਰ ਪਿੰਡਾਂ ਨੂੰ, ਫਿਰ ਫਿਰ ਇਹ ਬਲਿੰਦ ਬਣੀ ਹੈ ਜਿਹੜੀ ਹੁਣ ਤਾਂ ਤੂੰ ਦੇਖਿਆ ਦੇਖਿਆ ਹੁਣ ਹੈਗਾ।
ਹਾਂਜੀ। ਹਾਂਜੀ ਹਾਂਜੀ, ਮੇਲਾ ਲੱਗਦਾ।
ਹਾਂ, ਹੁਣ ਦੁਬਾਰੇ ਬਲਿੰਦ ਵੀ ਢਾਹ ਕੇ ਦੁਬਾਰੇ ਬਣਾਤੀ ਸਾਰੀ ਕਰਕੇ ਨਾ ਨਵੀਂ ਬਣਾਈ ਆ, ਨਵੇਂ ਤੋਂ ਕਰਕੇ ਦੋ ਸਾਲ ਲੱਗ ਗਏ।
ਅੱਛਾ। ਠੀਕ ਆ। ਠੀਕ ਆ।
ਤੇ ਮੈਂ ਤਾਂ ਖੈਰ ਕਦੇ ਗਿਆ ਨਹੀਂ, ਮੈਂ ਤੈਨੂੰ ਕਹਿੰਦਾ ਪਹਿਲਾਂ ਜਾਂਦੇ ਹੁੰਦੇ ਸੀ ਵੀ ਆਪ ਸੇਵਾ ਕਰਦੇ ਸੀ, ਆਪਾਂ ਜਦੋਂ ਬਿਠ ਕੇ ਇੰਨਾ ਕਦੇ ਖਿਆਲ ਨਹੀਂ ਕਰਿਆ ਇੱਧਰ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਇਹ ਜੋਗੀ ਪੀਰ ਦਾ ਤਾਂ ਇਤਿਹਾਸ ਇਹੀ ਹੈ ਵੀ ਉਹ।
ਇੱਕ ਬਾਪੂ ਇਹ ਦੱਸਿਓ ਵੀ ਇਸ ਪਿੰਡ ਤੇ ਨਾ, ਰੱਲੇ ਪਿੰਡ ਤੇ ਤੇ ਜੋਗੇ ਰੱਲੇ ਤੇ ਬਹੁਤ ਸਾਰੀਆਂ ਬੋਲੀਆਂ ਬਣੀਆਂ ਇੱਥੋਂ ਦੇ ਹੁਸਨ ਬਾਰੇ, ਹੋਰ ਸਾਰੀਆਂ ਗੱਲਾਂ ਬਾਤਾਂ, ਉਹ ਜਗਮੋਹਨ ਕੌਰ ਨੇ ਵੀ ਗੀਤ ਗਾਏ।
ਹਾਂ। ਹਾਂ। ਹਾਂ ਹਾਂ।
ਉਹ ਮਹਾਰਾਜ ਇੱਥੇ ਫਿਰ ਵਿਆਹ ਕਰਾਉਂਦੇ ਸੀਗੇ, ਉਹ ਕਹਾਣੀ ਕੀ ਸੀ ਸਾਰੀ?
ਅੱਛਾ, ਇੱਥੇ ਹਾਂ, ਇੱਥੇ ਮੁੰਡਾ ਕਿਲੇ 'ਚ ਢੁੱਕਿਆ ਸੀ ਨਾ ਰਾਜਾ, ਸਾਡੇ ਕਿਲੇ ਕੱਚਾ ਕਿਲੇ ਢੁੱਕਿਆ ਸੀ ਪਹਿਲਾਂ।
ਅੱਛਾ। ਠੀਕ ਆ।
ਹਾਂ, ਰਾਜਾ ਫਿਰ ਮੈਂ ਵੀ ਦੇਖਿਆ ਇੱਕ ਰਾਜਾ ਇਹ ਸੰਗਰੂਰ ਵਾਲਾ ਆਇਆ ਇੱਥੇ।
ਅੱਛਾ।
ਹਾਂ, ਇੱਥੇ ਤੰਬੂ ਤੰਬੂ ਲੱਗੇ, ਹਾਥੀ ਰਹਿੰਦੇ, ਸ਼ਿਕਾਰ ਸ਼ਕੂਰ ਆਉਂਦੇ।
ਉਹ ਤੁਸੀਂ ਦੇਖਿਆ?
ਹਾਂ, ਉਹ ਹਾਂ ਬੋਲਾ ਰਾਜਾ ਕਹਿੰਦੇ ਨੇ ਉਹਨੂੰ, ਉਹ ਸੰਗਰੂਰ ਵਾਲਾ ਰਾਜਾ ਸੀ ਜਿਹਨੇ ਪਹਿਲਾਂ ਵਿਆਹ ਸੀ ਕੋਈ ਪਟਿਆਲੇ ਵਾਲੇ ਤੋਂ।
ਹਾਂਜੀ। ਹਾਂਜੀ। ਅੱਛਾ।
ਹਾਂ
ਪਟਿਆਲੇ ਵਾਲੇ ਰਾਜੇ ਪਹਿਲਾਂ ਵਿਆਹ ਹੋਇਆ ਸੀ ਇੱਥੇ?
ਹਾਂ, ਪਟਿਆਲੇ ਦਾ ਰਾਜਾ ਨਹੀਂ, ਉਹ ਜਾਣੀ ਉਹ ਵਿਆਹ ਸੀ।
ਹਾਂਜੀ।
ਹਾਂ, ਉਹ ਦੇਖ ਲੈ ਇੱਥੇ ਮਾਨ ਦੇ ਵੀ ਨਾਨਕੇ ਸੀ ਸਰਦਾਰ ਦੇ, ਆਪਣਾ ਮਾਨ ਕਹਿੰਦੇ ਜਿਹਨੂੰ, ਉਹਦੇ ਇੱਥੇ ਨਾਨਕੇ ਨੇ।
ਹਾਂਜੀ ਹਾਂਜੀ। ਅੱਛਾ।
ਹਾਂ, ਉਹਦਾ ਪਿਓ ਵੀ ਇੱਥੇ ਰਿਹਾ ਸੀ। ਇਹਨੇ ਬੜੇ ਬੜੇ ਤਕੜੇ ਤਕੜੇ ਹੈਂ।
ਮਾਣਕ। ਮਾਣਕ ਦੀ ਗੱਲ ਕਰਦੇ ਹੋ?
ਨਹੀਂ, ਮਾਨਕ ਨਹੀਂ, ਮਾਨ ਮਾਨ ਨਹੀਂ ਸੁਣਿਆ ਤਾਂ ਮਿਲੇ ਆਪਣਾ ਸਿੱਖਾਂ ਦਾ।
ਹਾਂਜੀ ਹਾਂਜੀ ਹਾਂਜੀ, ਸਿਮਰਨਜੀਤ ਮਾਨ।
ਹਾਂ, ਸਿਮਰਨਜੀਤ ਮਾਨ ਬਸੀ ਵਾਲਾ।
ਅੱਛਾ। ਹਾਂ ਹਾਂ।
ਹਾਂ, ਉਹ ਉਹਦੇ ਵੀ ਇੱਥੇ ਨਾਨਕੇ ਨੇ ਸਾਡੇ ਪਿੰਡ।
ਇੱਥੇ ਨਾਨਕੇ ਸੀਗੇ।
ਹਾਂ ਹਾਂ, ਇਤਿਹਾਸ ਜਾਣੇ ਬਹੁਤ ਡੂੰਘਾ ਇਤਿਹਾਸ ਹੈ ਇਹ।
ਅੱਛਾ ਅੱਛਾ।
ਹਾਂ, ਰੱਲੇ 'ਚ ਇੱਥੇ ਪਹਿਲੇ ਪਾਸੇ ਉਹ ਸਾਡੇ ਵੱਡਾ ਗੁਰਦੁਆਰਾ, ਆਹ ਤਾਂ ਗੁਰਦੁਆਰਾ ਹੁਣ ਪਾਇਆ ਸੀ ਮਗਰੋਂ, ਆਹ ਉਰਲੇ ਪਾਸੇ ਦਾ ਆਪਣੇ ਇੱਧਰਲਾ, ਪਹਿਲਾਂ ਉੱਧਰ ਹੀ ਹੁੰਦੇ ਸੀ।
ਹਾਂ। ਠੀਕ ਆ।
ਉਹ ਗੁਰਦੁਆਰੇ ਦੇ ਮੂਹਰੇ ਉੱਥੇ ਸੀ ਖਾਸਾ ਬਗਲਿਆ ਕੋਈ ਸੰਗ ਕੋਈ ਪੰਜ ਛੇ ਕਿੱਲੇ।
ਅੱਛਾ।
ਇੱਥੇ ਨਾਇਬ ਤਹਿਸੀਲਦਾਰ ਹੁੰਦਾ ਤੇ ਇਹਨਾਂ ਸਾਡੇ ਪਹਿਲਾਂ 'ਚ ਹੀ ਉਹ ਇੱਥੇ ਛੇ ਮਹੀਨਿਆਂ ਦੀ ਕੈਦ ਕਰਦਾ ਲੋਕਾਂ ਨੂੰ।
ਹਾਂਜੀ। ਹਾਂਜੀ। ਅੱਛਾ।
ਹਾਂ, ਤੇ ਮੈਂ ਕੋਠੜੀਆਂ ਦੇਖਿਆ ਨਾ ਆ ਜਿਵੇਂ ਉਹ ਕਿੱਲੇ ਤੋਂ ਬਾਹਰ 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 ਸੀ ਉਹ ਬੇਲੀ ਵੱਜਦੀ ਹੁੰਦੀ, ਉਹ ਜਾਣੀ ਆਪਣੀ ਜੇਲ੍ਹ ਹੁੰਦੀ ਹੈ ਜਿਵੇਂ, ਮੈਂ ਜੇਲ੍ਹ ਬਣਾਈ ਸੀ ਉਹਦੀ।
ਕਿਲ੍ਹਾ ਜਿਹੜਾ ਬਣਿਆ ਹੋਇਆ ਸੀ? ਅੱਛਾ, ਬਾਹਰ। ਹਾਂਜੀ। ਹਾਂਜੀ ਹਾਂਜੀ।
ਤੇ ਜਿਹੜੇ ਬਗੜੇ ਵਾਲੀ ਹੈ ਆਹ ਪਿੰਡ ਦੇ ਬਗੜੇ ਵਾਲੀ ਬਲਾਡੇ ਕੋਲੇ, ਉਹ ਵੀ ਇੱਥੋਂ ਸਰਦਾਰ।
ਹਾਂਜੀ। ਅੱਛਾ।
ਹਾਂ, ਇੱਥੋਂ ਹੀ ਗਏ ਨੇ ਉਹ ਸਾਰੇ।
ਠੀਕ ਆ।
ਹਾਂ, ਇਹਦੇ ਵਿੱਚ ਜਾਣੇ ਬਹੁਤ ਪਿੰਡ ਸਾਰੇ। ਫਿਰ ਉਦੋਂ ਵੀ ਪਹਿਲਾਂ ਵਿੱਚ ਵੀ ਉਹ ਜੋ ਇਹ ਘਰ ਸੀ ਨਾ ਜੋਗੀ ਵੀ ਕੱਚਾ ਸੀ ਉਦੋਂ, ਕੋਈ ਪੱਕਾ ਘਰ ਨਹੀਂ ਪਾਉਂਦਾ ਸੀ, ਕਿਲ੍ਹਾ ਵੀ ਕੱਚਾ ਸੀ, ਕੱਚੇ ਹਾਂ, ਕੱਚਾ ਕੰਧਾਂ ਕੱਢ ਕੇ ਚੌੜੀਆਂ ਬੜੀਆਂ ਤੇ ਬੜੇ ਤਖਤੇ ਬਾਹਲੇ ਤਕੜੇ ਹੁੰਦੇ, ਪਹਿਰੇ ਹੁੰਦੇ ਸਾਡੇ ਇੱਕ ਰੋੜੀ ਨਾਲ ਲਿਆਉਂਦੇ ਨਾ, ਜਿੰਨਾ ਗੁੜ ਹੁੰਦਾ, ਜਿੰਨੀ ਦੇਸੀ ਕੜਾਹ ਵੀਹ ਵੀਹ ਮਣ ਪੱਚੀ ਪੱਚੀ ਮਣ ਢੇਰ ਲੱਗ ਜਾਂਦੇ ਘਿਓ ਦੇ।
ਹਾਂਜੀ। ਅੱਛਾ। ਹਾਂਜੀ। ਉੱਥੋਂ? ਅੱਛਾ ਅੱਛਾ।
ਫਿਰ ਉਹਨਾਂ ਚੇਲਿਆਂ ਨੂੰ ਦਿੰਦੇ, ਉਹ ਫਿਰ ਵੰਡ ਲੈਂਦੇ ਕੜਾਹ ਨੂੰ।
ਹਾਂ, ਉੱਥੋਂ ਆਏ ਵੀ ਆ ਵੀ ਉੱਥੋਂ ਕੋਈ ਡ- ਡੱਕਾ ਨਹੀਂ ਬਣਦਾ ਤੋੜ ਸਕਦਾ ਐ ਹਨਾ, ਤੋੜਦਾ ਨਹੀਂ।
ਨਾ ਨਾ, ਹਾਂ ਹਾਂ, ਕੋਈ ਤੋੜਦੇ। ਹਾਂ, ਹੁਣ ਤਾਂ ਇਹਨਾਂ ਨੇ ਬੇਜ ਬੂਜ ਤੇ ਦਰਖਤ ਬਹੁਤ ਵੇਚੇ, ਕਿੱਕਰਾਂ ਕੱਕਰਾਂ ਬਹੁਤ, ਹਾਂ, ਉਹ ਤਾਂ ਬਹੁਤ ਵੇਚੀਆਂ ਨੇ, ਨਵੇਂ ਲਾ ਜਾਂਦੇ।
ਅੱਛਾ। ਠੀਕ ਆ।
ਖੈਰ ਬਾਹਲੇ ਦਰਖਤ ਸੇ ਬੇਜਾ ਕਿਉਂ ਪਹਿਲਾਂ ਕੋਈ ਮੋਢੇ ਨਹੀਂ ਚੱਕਦਾ ਸੀ।
ਹਾਂਜੀ। ਹਾਂ। ਅੱਛਾ।
ਹਾਂ, ਗਰੀਬ ਵੀ ਲੱਕੜਾਂ ਚੁੱਕਦਾ ਨਹੀਂ ਸੀ।
ਅੱਛਾ।
ਹਾਂ, ਭੈ ਬਣਦੇ ਸੀ ਜਾਣੇ।
ਹਾਂ, ਇੱਕ ਬਾਪੂ ਆਏ ਆ ਵੀ ਜਿਵੇਂ ਹੁਣ ਤੁਸੀਂ ਗੱਲ ਦੱਸੀ ਵੀ ਹੁਣ ਨਾ ਡਰ ਨਿਕਲ ਗਿਆ ਲੋਕਾਂ ਦਾ, ਹੁਣ ਡਰਦੇ ਨਹੀਂ ਲੋਕ, ਧਰਮ ਵਾਲੀ ਗੱਲ ਨਹੀਂ ਕਰਦੇ।
ਹਾਂ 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 ਨਾ ਨਾ, ਹੁਣ ਤਾਂ ਕੋਈ ਆਖੋ ਕੀ ਹੈ ਜੀ। ਹਾਂ,
ਹੂੰ। ਇੱਥੇ ਤੇ ਗੁ- ਗੁਰਦੁਆਰਾ ਸਾਹਿਬ ਵੀ ਇਤਿਹਾਸਕ ਹੈਗਾ ਕੋਈ ਆਪਣੇ ਰੱਲੇ 'ਚ?
ਹੈ
ਇਤਿਹਾਸਕ ਗੁਰਦੁਆਰਾ ਸਾਹਿਬ?
ਹਾਂ ਹਾਂ ਹਾਂ, ਵੱਡਾ ਗੜਾ ਤੇ ਸੀ ਹੈ
ਅੱਛਾ, ਉੱਥੇ ਕਿਹੜੇ ਗੁਰੂ ਆਏ ਸੀ?
ਉਸੇ ਨੌਵੇਂ ਪਾਤਸ਼ਾਹ।
ਅੱਛਾ ਅੱਛਾ।
ਹਾਂ, ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ।
ਉਹ ਕਿਵੇਂ ਆਏ ਸੀਗੇ?
ਉਹ ਜੀ ਜਦੋਂ ਫਿਰ ਇਹ ਸੀ ਨਾ, ਇੱਥੇ ਆਪਣਾ ਸਮਝ ਲਓ ਵੀ ਦੁਨੀਆ ਤੇ ਜਿਹੜੇ ਆਪਣੇ ਰਾਜੇ ਹੋਏ ਨਾ, ਤੁਸੀਂ ਇਤਿਹਾਸ ਪੜ੍ਹਿਆ ਹੋ, ਤੁਸੀਂ ਤਾਂ ਫਿਰ ਪੜ੍ਹੇ ਹੋ ਬੱਚੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਵੀ ਪਹਿਲਾਂ ਬਾਬਰ ਆਇਆ, ਬਾਬਰ ਦੇ ਨਾਲ ਗੁਰੂ ਨਾਨਕ ਦੇਵ ਵੀ ਆਏ ਨੇ।
ਹਾਂ। ਹੂੰ।
ਉਧਰੋਂ ਬਾਬਰ ਆਇਆ, ਉਧਰੋਂ ਗੁਰੂ ਨਾਨਕ ਦੇਵ ਵੀ ਆਏ।
ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਜਾਬਰ ਕਿਹਾ, ਬਾਬਰ ਨੂੰ ਜਾਬਰ ਕਿਹਾ।
ਹਾਂ ਹਾਂ ਹਾਂ, ਜਾਬਰ ਕਿਹਾ।
ਹਾਂਜੀ।
ਚੱਲ ਕਾਬਲੋਂ ਤਾਂ ਸ਼ੈਤਾਨ ਬੇ ਲਾ ਲੋ, ਕਾਜੀਆਂ ਬਾਹਮਣਾਂ ਦੀ ਫਿੱਕੀ ਗੱਲ ਬੇ, ਜੋੜੀ ਮੰਗਦਾ ਦਾਨ ਬੇ ਲਾ ਲੋ, ਦਇਆ ਧਰਮ ਛੱਪ ਖਲੋਤੇ, ਕੂੜ ਫਿਰੇ ਪ੍ਰਧਾਨ ਵੇ ਲਾ ਲੋ।
ਹਾਂ। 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 ਕੂੜ ਫਿਰੇ ਪ੍ਰਧਾਨ ਵੇ।
ਹਾਂ, ਮੁਸਲਮਾਨੀਆਂ ਪੜ੍ਹੇ ਤੇ ਬਾ ਕਾਵੇ ਕੋਲ ਕੋਲ ਗੋਲੇ ਸੂਦ ਦੇ ਸ਼ੈਤਾਨੇ ਕਰੇ ਲਾਲੋ।
ਹਾਂ। ਹਾਂ।
ਲਾਲੋ ਨੂੰ ਸਮਝਾਇਆ ਮਹਾਰਾਜ ਨੇ ਵੀ ਉੱਥੇ ਸੀ ਨਾ।
ਹਾਂਜੀ।
ਫਿਰ ਜੋ ਫਿਰ ਮਹਾਰਾਜ ਨੂੰ ਇਹ ਉੱਥੇ ਬੈਠੇ ਸੀ ਕੋਈ ਫਕੀਰ ਦੇ ਕੋਲ ਉੱਥੇ, ਉੱਥੇ ਸੇ ਪਠਾਨ ਵਾਲੇ ਤਕੜੇ।
ਹਾਂਜੀ। ਅੱਛਾ।
ਇਹਦੇ ਚ ਆਪਣਾ ਬਗਦਾਦ ਚ, ਪਹਿਲਾਂ ਬਗਦਾਦ ਤੇ ਟਿਕ ਹੋਇਆ, ਉਧਰੋਂ ਆਪ ਨੇ ਕਰਿਆ।
ਹਾਂਜੀ ਹਾਂਜੀ। ਹਾਂ। ਹਾਂਜੀ।
ਉਹ ਕਹਿੰਦੇ ਹਜ਼ਾਰ ਹਜ਼ਾਰ ਕੋਹ ਤੱਕਰ ਵੀ ਛੱਡਦੇ ਨਹੀਂ ਸੀ, ਲੁੱਟ ਕੇ ਲਿਆਉਂਦੇ ਲੋਕਾਂ ਨੂੰ, ਕਿ ਢਾਡ ਵੀ ਹੁੰਦੇ ਲੋਕ ਅੱਗੇ।
ਹਾਂਜੀ। ਹਾਂਜੀ।
ਆ ਬਨਾਲੇ ਦੇ ਢਾਡੀਆਂ ਬਹੁਤ ਮੈਂ ਸੁਣੀਆਂ ਨੇ ਗੱਲਾਂ ਲੋਕਾਂ ਤੋਂ।
ਹਾਂਜੀ।
ਹਾਂ, ਤੇ ਕਸਾ ਕੁਸਾ ਵੀ। ਤੇ ਉਹ ਜਦੋਂ ਲੁੱਟ ਕੇ ਲਿਆਉਂਦੇ ਸੀ, ਉਹਨੇ ਕਿਹਾ ਫਕੀਰ ਨੇ, ਜੋ ਮਹਾਰਾਜ ਇੱਥੇ ਜਾ ਕੇ ਬਹਿ ਗਏ, ਉਹਨਾਂ ਕਹਿੰਦੇ ਵੀ ਕਹਿੰਦੇ ਵੀ ਕਬਰਾਂ 'ਚ ਬੈਠੇ ਨੇ, ਵੀ ਮਹਾਰਾਜ ਤੁਸੀਂ ਇੱਥੇ ਕਾਹਨੂੰ ਆਉਣਾ ਸੀ, ਤੇ ਇਹ ਤਾਂ ਬਾਹਲੇ ਧਾਰਮਿਕ ਨੇ, ਤਾਂ ਤੁਹਾਨੂੰ ਨਾ ਲੁੱਟ ਲੈਣ ਕਿਤੇ।
ਹਾਂਜੀ। ਹਾਂਜੀ। ਹਾਂਜੀ।
ਮਹਾਰਾਜ ਨੇ ਇਹ ਬਚਨ ਕਿਹਾ ਉਹ ਫਕੀਰ ਨੂੰ ਵੀ ਇਹਨਾਂ ਵਾਸਤੇ ਫੌਜ ਤਿਆਰ ਹੋ ਰਹੀ ਹੈ, ਬਾਬਰ ਫੇਰ ਚੜ੍ਹਦਾ ਹੈ।
ਹਾਂਜੀ। ਅੱਛਾ।
ਹਾਂ, ਵੀ ਇਹਨਾਂ ਵਾਸਤੇ ਫੌਜ ਤਿਆਰ ਹੋ ਰਹੀ ਹੈ ਵੀ ਹੰਕਾਰ ਵਾਸਤੇ।
ਹਾਂ। ਹਾਂਜੀ।
ਜਾਣੀ ਫਿਰ ਉੱਥੇ ਜਦੋਂ ਆ ਗਏ ਤੇ ਉੱਥੇ ਫਿਰ ਬਾਣੀ ਵਿੱਚ ਵੀ ਆਉਂਦਾ ਮਹਾਰਾਜ ਜੀ 'ਚ ਵੀ ਆਪਣਾ ਜਦੋਂ ਮੁਗਲ ਪਠਾਨ, ਇਹ ਉਹ ਮੁਗਲ ਸੀ, ਇਹ ਪਠਾਨ ਸੀ, ਮੁਗਲ ਪਠਾਨ ਹੋਈ ਲੜਾਈ, ਰਣ ਦੇ ਵਿੱਚ ਤੇਗ ਵਗਾਈ, ਉਹਨਾਂ ਮੁੱਕ ਜਾਣਾ ਭਾਈ ਜਿਹਨਾਂ ਧੁਰੋਂ ਪਾਟੀ ਆਈ।
ਹੂੰ। ਹਾਂਜੀ। ਹਾਂਜੀ। ਹੂੰ। ਹੂੰ।
ਜਿਹਨੇ ਫਿਰ ਇਹਨਾਂ ਦੀਆਂ ਧੜਾਂ ਲਾਤੀਆਂ ਇਹਨਾਂ ਨੇ ਮੁਗਲਾਂ ਨੇ ਇਹਨਾਂ ਦੀਆਂ ਕਹਾਣੀਆਂ।
ਹਾਂ।
ਫਿਰ ਉੱਥੇ ਕਹਾਂ ਵੀ ਆਉਂਦਾ ਵੀ ਜਿਹੜੀਆਂ ਉਹ ਪਠਾਣੀਆਂ ਸੀ ਉਹਨਾਂ ਨੇ ਕੁੱਟੀਆਂ ਵੀ ਲਿਆਓ ਸੋਨਾ ਲਿਆਓ ਧਨ ਦਿਓ, ਤੁਹਾਡਾ ਕੋਲ ਕਿਹੜਾ, ਸਾਰਾ ਲੁੱਟ ਮਾਰ ਕਰੀ।
ਹਾਂ। ਅੱਛਾ।
ਹਾਂ, ਲੁੱਟ ਮਾਰ ਕੇ ਉੱਥੇ ਵੀ ਕਹੇ ਲੱਖ ਲੱਖ ਮੰਗਣ ਬੈਠੀਆਂ, ਲੱਖ ਲੱਖ ਖੜੀਆਂ, ਗਲ ਛਿਲਕਾਂ ਪੜੀਆਂ, ਵੀ ਮੇੜਾ ਨਾ ਕੋਟਲੇ ਕਰਕੇ ਕੁੱਟੀਆਂ।
ਹਾਂਜੀ।
ਫਿਰ ਉੱਥੇ ਮਹਾਰਾਜ ਨੇ ਕਿਤੇ ਬਾਣੀ ਚ ਨਹੀਂ ਕਿਹਾ, ਰੱਬ ਨੂੰ ਉਲਾਂਭਾ ਨਹੀਂ ਦਿੱਤਾ।
ਹਾਂ। ਹਾਂਜੀ।
ਉੱਥੇ ਜੋ ਬੱਚੇ ਰੋਏ, ਉੱਥੇ ਇਹ ਕਹੇ ਵੀ ਕੇਤੀ ਮਾਰ ਪਈ ਕਰਲਾਂਦੀ, ਬਾਣੀ ਵਿੱਚ ਆਉਂਦਾ, ਕੇਤੀ ਮਾਰ ਪਈ ਕਰਲਾਂਦੀ, ਟੈਂਡੀ ਤਰਸ ਨਾ ਆਇਆ, ਜਿਹਨੇ ਪਰਮਾਤਮਾ ਨੂੰ ਮਾਰਿਆ।
ਹਾਂ। ਹਾਂਜੀ। ਹਾਂ। ਹਾਂ।
ਫਿਰ ਮੈਂ ਫਿਰ ਹੋਰ ਬੱਚੇ ਰੋਂਦੇ, ਫਿਰ ਬਾਪ ਨੇ ਕਿਹਾ ਮਹਾਰਾਜ ਮੈਂ ਇਹਦਾ ਕੀ ਕਰਾਂ, ਜੋ ਚੱਕੀਆਂ ਚੱਲਦੀਆਂ ਦਿਖਾਈਆਂ, ਮੈਂ ਇਹਨਾਂ ਦਾ ਕੀ ਕਰਾਂ?
ਹਾਂ। ਹਾਂਜੀ।
ਫਿਰ ਉਹ ਮਹਾਰਾਜ ਕਹਿੰਦੇ ਇਹਨਾਂ ਦੇ ਘਰ ਪਾ ਕੇ ਦੇ।
ਅੱਛਾ।
ਫਿਰ ਬਾਬਾ ਨੇ ਉਹਨਾਂ ਦੇ ਘਰ ਪਾ ਕੇ ਦਿੱਤੇ।
ਹਾਂ ਹਾਂ।
ਫਿਰ ਇਹ ਹਮਾਊ ਹੋਇਆ ਉਹਦਾ, ਹਮਾਊ ਦਾ ਦੇਖਦਾ ਫਿਰ ਇੱਧਰ ਮਹਾਰਾਜ ਅੰਗਦ ਦੇਵ ਜੀ ਹੋਏ।
ਹਾਂਜੀ ਹਾਂ। ਹਾਂਜੀ।
ਫਿਰ ਹਮਾਊ ਦਾ ਅਕਬਰ ਹੋਇਆ ਤੀਜੇ ਨੰਬਰ 'ਤੇ, ਅਕਬਰ ਦਾ ਜਹਾਂਗੀਰ ਹੋਇਆ, ਜਹਾਂਗੀਰ ਦਾ ਸ਼ਾਹਜਹਾਨ ਹੋਇਆ, ਸ਼ਾਹਜਹਾਨ ਦਾ ਔਰੰਗਜ਼ੇਬ ਹੋਇਆ।
ਹਾਂਜੀ। ਹਾਂਜੀ। ਹਾਂ। ਹਾਂਜੀ। ਹਾਂ।
ਇਹ ਦੇਖ ਲਓ ਕਿੱਡੇ ਕਿੱਡੇ ਟੱਕਰ ਲੈਂਦੇ ਨੇ, ਗੁਰੂ ਮਹਾਰਾਜ ਨੂੰ ਵੀ ਸ਼ਹੀਦ ਕਰਿਆ, ਗੁਰੂ ਤੇਗ ਬਹਾਦਰ ਨੂੰ ਸ਼ਹੀਦ ਦਿੱਤਾ।
ਹਾਂਜੀ। ਹਾਂਜੀ।
ਇਹ ਫਿਰ ਜਦੋਂ ਇਹ ਸਾਰੇ ਧੁਰ ਤੱਕ ਆਏ ਨਾ ਦਸਵੇਂ ਪਾਤਸ਼ਾਹ ਤੱਕ,
ਹਾਂਜੀ।
ਫਿਰ ਇਹ ਜਿਹੜੇ ਸੀ ਵੀ ਜਦੋਂ ਇਹ ਤੇਗ ਬਹਾਦਰ ਇੱਥੇ ਆਏ ਸਾਡੇ ਪਿੰਡ, ਹਾਂ ਉਹ ਡੇਰੇ ਆਏ, ਜਾਣੀ ਡੇਰੇ ਆਏ ਸੀ ਉਦੋਂ।
ਰੱਲੇ ਪਿੰਡ 'ਚ। ਅੱਛਾ।
ਉਹ ਟਾਹਲੀ ਸੀ, ਵੀ ਟਾਹਲੀ ਤੇ ਬੈਠੇ ਸੀ।
ਹਾਂਜੀ। ਹਾਂਜੀ।
ਵੀ ਜਿਹਨੇ ਇਤਿਹਾਸ ਇਹ ਕਹਿੰਦਾ ਵੀ ਜਦੋਂ ਉਹਨੇ ਆਪਦੇ ਭਰਾ ਮਾਰੇ, ਆਪਦਾ ਪਿਓ ਮਾਰਤਾ ਔਰੰਗਜ਼ੇਬ ਨੇ, ਤੇ ਫਿਰ ਉਹ ਵਹਿਮ ਹੋ ਗਿਆ ਵੀ ਸਾਇਆ ਤਾਂ ਪਾਪ ਕਰ ਲਿਆ।
ਹਾਂਜੀ। ਹਾਂਜੀ।
ਵੀ ਫਿਰ ਉਹ ਕਾਜ਼ੀਆਂ ਬਾਹਮਣਾਂ ਨੂੰ ਪੁੱਛਣ ਲੱਗਿਆ ਵੀ ਇਹਦਾ ਇਹਦਾ ਪਾਪ ਕਿਵੇਂ ਲਹੇ।
ਹਾਂਜੀ। ਹੂੰ।
ਉਹਨਾਂ ਨੇ ਆਪਦੇ ਕੋਲੋਂ ਅਗਲਾ ਗਲਾਮਾ ਲਾਉਂਦਾ, ਅਗਲਾ ਕਹਿੰਦਾ ਆਪਾਂ ਕੀ ਲੈਣਾ।
ਹਾਂਜੀ।
ਉਹ ਕਹਿੰਦੇ ਮਹਾਰਾਜ ਜੇ ਤੁਸੀਂ ਦੀਨ ਇੱਕ ਕਰਦੇ ਹੋ ਤਾਂ ਤੁਹਾਡਾ ਧੰਨ ਧੰਨ ਹੋ ਜੇ, ਤੁਹਾਡੇ ਡਾਕੇ ਵੱਜ ਜਾਣ।
ਹਾਂਜੀ।
ਉਹ ਫਿਰ ਹਿੰਦੂਆਂ ਨੂੰ ਮਾਰਨ ਲੱਗ ਗਿਆ, ਹਾਂ, ਤੇ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣ ਲੱਗ ਗਿਆ।
ਅੱਛਾ। ਹਾਂਜੀ।
ਇਹ ਲੋਕ ਕਸ਼ਮੀਰ 'ਚ ਜਿਹੜਾ ਦਾਦਾ ਸੀ ਇੰਦਰਾ ਦਾ, ਇਹ ਕਸ਼ਮੀਰ ਦਾ ਸੀ ਜੋ ਪੰਡਤ।
ਹਾਂ ਹਾਂ। ਹਾਂਜੀ ਹਾਂਜੀ।
ਹਾਂ, ਤੇ ਇਹ ਫਿਰ ਜਦੋਂ ਇੱਥੇ ਹੋਏ ਇਕੱਠੇ ਵੀ ਉਹ ਕਸ਼ਮੀਰ ਨੂੰ ਘੇਰਾ ਪਾਉਣ ਲੱਗੇ, ਉਹਨਾਂ ਆਖਿਆ ਹੁਣ ਕੋਈ ਥਾਂ ਨਹੀਂ। ਫਿਰ ਕਿਸੇ ਨੇ ਦੱਸਿਆ ਵੀ ਅੱਜ ਗੁਰੂ ਬੰਜੇ ਹੱਕ ਰੱਖ ਸਕਦਾ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਨਾਲ ਗੱਦੀ 'ਤੇ।
ਹਾਂਜੀ।
ਫਿਰ ਇਹਦੇ ਕੋਲ ਇਕੱਠੇ ਹੋ ਕੇ ਆਏ।
ਅੱਛਾ।
ਉਹ ਕਹਿਣ ਲੱਗੇ ਭਾਈ ਇਹ ਤਾਂ ਹੁਣ ਬਾਹਲਾ ਹੱਥ ਵਿਚਾਰ ਵੱਧ ਗਈ, ਇਹ ਤਾਂ ਸਿਰ ਦੇ ਉੱਤੇ ਬਿਨਾਂ ਨਹੀਂ ਗੱਲ ਬਣਦੀ।
ਹਾਂਜੀ।
ਵੀ ਉਹ ਸਿਰ ਦੇ ਕਹਿਣ ਨਹੀਂ ਦਿੰਦਾ ਸੀ, ਪਹਿਲੇ ਮਾਰਦਾ ਸੀ।
ਹੂੰ।
ਜਿਹੜਾ ਗਾਂ ਖਾ ਕੇ ਮੁਸਲਮਾਨ ਬਣ ਜਾਂਦਾ ਬਣ ਜਾਂਦਾ ਤੇ ਨਹੀਂ ਫਿਰ ਉਹਦਾ ਪਹਿਲਾਂ ਕਹਿੰਦੇ ਜ਼ਮੀਨ ਲਾਮ ਕਰਦਾ ਆਪਣੀ ਜਾਇਦਾਦ, ਫਿਰ ਉਹਦਾ ਪਰਿਵਾਰ ਕਹਿੰਦੇ ਕਤਲ ਕਰਦਾ ਸਾਹਮਣੇ ਵੀ ਜੇ ਬਣ ਜੇ, ਤੇ ਫਿਰ ਉਹਨੂੰ ਬਾਅਦ 'ਚ ਮਾਰਦਾ।
ਹਾਂਜੀ। ਹੂੰ। ਹਾਂਜੀ। ਹਾਂਜੀ।
ਲੋਕ ਡਰਦੇ ਬਣ ਜਾਂਦੇ, ਅਗਲਾ ਕਹਿੰਦਾ ਮਾਰ ਦਵਾ, ਹਾਂ ਡਰ ਹੀ ਚੀਜ਼ ਹੁੰਦਾ।
ਅੱਛਾ। ਹਾਂਜੀ ਹਾਂਜੀ ਹਾਂਜੀ।
ਇਹ ਫਿਰ ਜਿਹਨੇ ਐਂ ਕਰਦਾ ਰਿਹਾ, ਫਿਰ ਕੁਦਰਤ ਨੇ ਫਿਰ ਇੱਥੇ ਜਦੋਂ ਫਿਰ ਉਹਨੇ ਕਹਿੰਦੇ ਵੀ ਮਹਾਰਾਜ ਚਾਰ ਵੇਦ ਦਾ ਪੜ੍ਹਿਆ ਹੋਵੇ ਤੇ ਯੁੱਧ ਨਾ ਕਰੇ ਗਰੀਬੀ ਨਾਲ, ਜਿਵੇਂ ਆਪਾਂ ਕਹਿੰਦੇ ਵੀ ਗਰੀਬੀ ਨਾ ਮਾਰੀਏ, ਗਰੀਬੀ ਦੀ ਹਾਂ ਭੈੜੀ ਹੁੰਦੀ ਹੈ।
ਹਾਂਜੀ। ਹਾਂਜੀ।
ਤੇ ਉਹ ਫਿਰ ਮਹਾਰਾਜ ਕਹਿਣ ਲੱਗੇ ਵੀ ਇਸ ਤਰ੍ਹਾਂ ਭਾਈ ਜੰਗ ਐਂ ਕਰਨਾ ਚਾਹੀਦਾ, ਸਿਰ ਦੇਣਾ ਪਊ, ਜਾਓ। ਫਿਰ ਉੱਥੇ ਰੋਣ ਲੱਗ ਗਏ ਉਹ ਪੰਡਤ, ਹਾਂ ਰੋਣ ਲੱਗ ਗਏ, ਧਰਤੀ ਗਿੱਲੀ ਕਰਤੀ।
ਅੱਛਾ, ਕਸ਼ਮੀਰੀ ਬ੍ਰਾਹਮਣ। ਹਾਂਜੀ।
ਦਸਵੇਂ ਪਾਤਸ਼ਾਹ ਤੋਂ ਨੌ ਸਾਲ ਦੇ ਸੀ।
ਹਾਂਜੀ।
ਉਹਨਾਂ ਨੇ ਆ ਕੇ ਕਿਹਾ ਵੀ ਮਹਾਰਾਜ ਇਹ ਕੀ ਰੋਈ ਜਾਂਦੇ ਪੰਡਤ ਇਹ? ਕਹਿੰਦੇ ਅੱਜ ਭਾਈ ਕਿਸੇ ਦੇ ਹਿੰਦ ਦਾ ਹਿੰਦੂ ਦਾ ਨਾਂ ਨਹੀਂ ਕਿਸੇ ਨੇ ਲੈਣਾ, ਅੱਜ ਤਾਂ ਸਾਰੇ ਮੁਸਲਮਾਨ ਹੋ ਜਾਣਗੇ।
ਹੂੰ।
ਫਿਰ ਕਹਿੰਦਾ ਇਹਨਾਂ ਦਾ ਦੀਨ ਇਹਨਾਂ ਦਾ ਭ੍ਰਿਸ਼ਟ ਹੋ ਚੱ ਹੋ ਚੁੱਕਿਆ।
ਹੂੰ।
ਫਿਰ ਉਹਨਾਂ ਨੇ ਵੀ ਦਸਵੇਂ ਪਾਤਸ਼ਾਹ ਨੇ ਕਿਹਾ ਵੀ ਮਹਾਰਾਜ ਫਿਰ ਤੁਸੀਂ ਦਿਓ, ਹਾਂ ਆਪਦੇ ਪਿਓ ਪਿਤਾ ਨੂੰ ਫਿਰ ਆਪ ਕਿਹਾ।
ਜੀ। ਸੀਸ ਦਿਓ, ਹਾਂਜੀ। ਹਾਂਜੀ।
ਹਾਂ ਵੀ ਫਿਰ ਉਹਨਾਂ ਨੇ ਜਾ ਕੇ ਇੱਥੋਂ ਇਹ ਫਿਰ ਸਾਰੇ ਚੱਕਰ ਲਾਉਂਦੇ ਆਏ, ਛੇ ਮਹੀਨੇ ਫਿਰੇ, ਜਿਹੜੇ ਸੰਗਤ ਉਹ ਬਹੁਤ ਸੀ ਨਾ।
ਅੱਛਾ। ਹਾਂਜੀ।
ਫਿਰ ਉਦੋਂ ਇਹ ਕਹਿੰਦਾ ਸੀ ਵੀ ਜੋ ਤੁਸੀਂ ਪ- ਪੰਡਤਾਂ ਨੇ ਜਾ ਕੇ ਤਲਾਹ ਕਰਤੀ ਵੀ ਮੈਂ ਕੰਡੇ ਨੂੰ ਬਣਾ ਲਓ ਨੌਵੇਂ ਪਾਤਸ਼ਾਹ ਨੂੰ ਤੁਸੀਂ, ਮੁਸਲਮਾਨ ਅਸੀਂ ਆਪਦੇ ਆਪ ਬਣ ਜਾਂਗੇ, ਬਸ ਸਾਡਾ ਤਾਂ ਇਹ ਇੱਥੋਂ ਦੇ ਘਰ ਹੈ ਵੀ ਸਾਨੂੰ ਮਾਰੋ ਨਾ।
ਹਾਂਜੀ। ਹਾਂਜੀ। ਹਾਂ।
ਵੀ ਇਹ ਫਿਰ ਇਹਨਾਂ ਦੀ ਉਦੋਂ ਪੰਜ ਸੌ ਮੋਹਰ ਨਾਮ ਕਰਤੀ ਵੀ ਜਿਹੜਾ ਇਹਨੂੰ ਫੜਾਵੇ।
ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ।
ਹਾਂ, ਵੀ ਜਿਹੜਾ ਫੜਾਵੇ ਇਹਨੂੰ।
ਹੂੰ।
ਸਿੱਖ ਸੰਗਤ ਦਾ ਬਹੁਤ ਸਿਆ ਕਹਿੰਦੇ ਪਹਿਲਾਂ ਅਸੀਂ ਮਰਾਂਗੇ, ਮਹਾਰਾਜ ਸੀ ਲੱਗਣ ਦਾ। ਤੇ ਤੁਹਾਨੂੰ ਪਤਾ ਹੌਲੀ ਹੌਲੀ ਜਦੋਂ ਫਿਰ ਨੇੜੇ ਜਾਂਦੇ ਰਹੇ, ਹੌਲੀ ਹੌਲੀ ਛੇ ਮਹੀਨੇ ਇਹ ਵੀ ਮਹਾਰਾਜ ਆਪਣੇ ਪੰਜਾਬ 'ਚ ਫਿਰਦੇ ਰਹੇ।
ਹਾਂਜੀ। ਅੱਛਾ।
ਉਦੋਂ ਇੱਥੇ ਵੀ ਆਈ ਟਾਹਲੀ ਸਾਡੇ, ਇੱਥੋਂ ਵੀ ਲੋਕ ਡਰਦੇ।
ਹਾਂਜੀ।
ਫਿਰ ਪਾਣੀ ਪਿਆ ਇੱਥੇ, ਫਿਰ ਬਚਨ ਵੀ ਕਰਕੇ ਸਾਡੇ ਲੜਕੀਆਂ ਨੂੰ ਇੱਥੇ, ਤੇ ਇੱਥੇ ਫਿਰ ਜਿਹੜੇ ਬੰਦੇ ਟਲ ਗਏ ਤੇ ਇੱਥੇ ਨੌ ਟਾਹਲੀ ਥੱਲੇ ਆ ਕੇ ਬਹਿ ਗਏ ਉਹ।
ਸ੍ਰੀ ਗੁਰੂ ਤੇਗ ਬਹਾਦਰ ਜੀ।
ਹਾਂ, ਫਿਰ ਇੱਥੋਂ ਤੋਂ ਉੱਠ ਕੇ ਫਿਰ ਜਾ ਕੇ ਇੱਧਰ ਬੋਟ ਸੀ ਪੱਟਾ ਗਿਆ ਸੂਏ ਕੋਲੇ ਹੁਣ, ਇਧਰ ਪਾਸੇ ਆ ਕੇ ਲੜਕੀਆਂ ਨੇ ਘੇਰ ਲਏ ਵੀ ਮਹਾਰਾਜ ਅਸੀਂ ਪਾਣੀ ਤੁਹਾਨੂੰ ਪੀਤੇ ਪਏ ਨੇ, ਵੀ ਇੱਥੇ ਫਿਰ ਜਲ ਪਾਣੀ ਪਿਆਇਆ।
ਹਾਂਜੀ। ਅੱਛਾ। ਅੱਛਾ।
ਫਿਰ ਉੱਥੇ ਮੈਂ ਕਿਹਾ ਵੀ ਭਾਈ ਅਸੀਂ ਤਾਂ ਜਾਂਦੇ ਸੀ, ਹੁਣ ਤੁਹਾਨੂੰ ਸਰਾਫ ਦੇ ਕੇ ਜਾਂ ਹੁਣ ਇਹਨਾਂ ਤੁਸੀਂ ਬਾਹਲੇ ਤਕੜੇ ਘਰੀ ਹੋਵੋਗੀਆਂ, ਰੱਲੇ ਦਾ ਵੀ ਸੌ ਕੋ ਪੱਲਾ ਹੋਊ। ਫਿਰ ਉਹ ਉਦੋਂ ਬਾਅਦ ਕਰਿਆ ਗੁਰੂ ਤੇਗ ਬਹਾਦਰ ਮਹਾਰਾਜ ਨੇ, ਹਾਂ ਵੀ ਤੁਹਾਡੇ ਤਕੜੇ ਘਰੇ ਜਾਓਗੇ ਤੁਸੀਂ, ਤੁਹਾਡੇ ਮਗਰ ਇਹ ਥੋ ਥੋ ਤੁਸੀਂ ਤੁਹਾਡੇ ਤਾਕਤ ਜ਼ਿਆਦਾ ਹੋਊਗੀ ਜਿੰਨੇ ਸੇ ਰੱਲੇ ਲੜਕੀਆਂ ਨਾ।
ਅੱਛਾ। ਅੱਛਾ। ਹਾਂ।
ਫਿਰ ਰਾਜਿਆਂ ਦੇ, ਕੋਈ ਸਰਦਾਰਾਂ ਦੇ, ਕੋਈ ਤਕੜੀਆਂ, ਕੁਦਰਤੀ ਕਰਮ ਵੀ ਤੇ ਸੀ ਇਹਨਾਂ ਦੇ।
ਰੰਗ ਰੂਪ ਵੀ ਦਿੱਤਾ ਮਹਾਰਾਜ ਨੇ।
ਹਾਂ ਜੀ, ਰੱਬ ਨੇ ਸਭ ਕੁਛ ਬਖਸ਼ਿਆ ਜੀ, ਇਹ ਬਾਤ ਹੈ ਇਹਦੀ ਗੱਲ।
ਹਾਂਜੀ।
ਫਿਰ ਇੱਥੋਂ ਫਿਰ ਮਹਾਰਾਜ ਐ ਚੱਕਰ ਕੱਟ ਕੇ ਭਵਾਲ ਬੀਬੀ ਦੇ ਉੱਥੇ ਕਲੀ ਸਰ ਗੁਰਦੁਆਰਾ ਸਾਡੇ ਆਪ ਹੀ ਇੱਥੇ ਤਾਮਕੋਟ ਦੇ ਸਾਹਮਣੇ ਤੇ ਸਾਡੇ ਕੋਲ ਸਾਹਮਣਾ ਆਪਾਂ ਨੂੰ ਇੱਥੇ ਦਿਖਿਆ ਤੂੰ?
ਹਾਂ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਤਾਮਕੋਟ।
ਹਾਂ, ਨਹੀਂ ਤਾਂ ਉਹ ਨਹੀਂ ਪਹਾੜ ਸਾਹਮਣੇ ਚ ਹੈ, ਉੱਥੇ ਬੈਨਰ ਖਿਆਲੇ ਦੇ ਸਾਹਮਣੇ ਚ।
ਅੱਛਾ ਅੱਛਾ ਅੱਛਾ, ਹਾਂਜੀ। ਠੀਕ ਹੈ, ਠੀਕ ਆ।
ਹਾਂ, ਉੱਥੇ ਫਿਰ ਮਹਾਰਾਜ ਨੇ ਉਸ ਪਹਾੜਾਂ ਨੇ ਘੇਰ ਕੇ ਉੱਥੇ ਫਿਰ ਉਹਨਾਂ ਨੂੰ ਜ- ਜਲ ਪਾਣੀ ਛਕਾਇਆ, ਖਿਚੜੀ ਕੇ ਕੇ ਖਵਾਈ।
ਹਾਂਜੀ। ਹਾਂਜੀ।
ਉੱਥੋਂ ਫਿਰ ਇਹ ਉਹਨਾਂ ਨੂੰ ਕਹੇ ਵੀ ਤੁਹਾਡੇ 'ਚ ਬਹੁਤ ਤਾਕਤ ਹੋਊਗੀ।
ਠੀਕ ਆ।
ਉੱਥੋਂ ਫਿਰ ਇਹ ਗਏ ਖਿਆਲੇ ਪੰਡਤਾਂ ਕੋਲ ਛੰਨਾ ਹੈ, ਉਹਨੂੰ ਪੰਡਤਾਂ ਨੂੰ ਧਾਰ ਕੇ ਗਏ।
ਹਾਂਜੀ।
ਫਿਰ ਐ ਮਹਾਰਾਜ ਬੜਿਆਂ ਨੂੰ ਸਾਰਿਆਂ ਫਿਰਦੇ ਹਾਂ ਗੇੜੇ ਗਏ।
ਅੱਛਾ। ਅੱਗੇ ਵੱਧਦੇ ਗਏ। ਹੂੰ।
ਫਿਰ ਐ ਬਬਲਾਮ ਸਾਹਿਬ ਇੱਧਰ ਸਾਰੇ, ਫਿਰ ਹੌਲੀ ਹੌਲੀ ਦਿੱਲੀ ਗਏ।
ਹਾਂਜੀ। ਹਾਂ।
ਫਿਰ ਇਹ ਦਿੱਲੀ ਤੋਂ ਗਾਹਾਂ ਲੰਘ ਗਏ ਆਗਰੇ ਮਾਈ ਡੀਕਦੀ ਸੀ, ਉਹ ਮਾਈ ਡੀਕਦੀ ਸੀ, ਉਹਦੇ ਬੱਚਾ ਨਹੀਂ ਸੀ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਕਹਿੰਦੀ ਸੱਚੇ ਪਾਤਸ਼ਾਹ ਮੈਨੂੰ ਮਿਲ ਜਾ, ਮੈਂ ਕੱਪੜੇ ਪੁੰਨ ਕਰਨੇ ਨੇ।
ਅੱਛਾ।
ਹਾਂ, ਫਿਰ ਉੱਥੇ ਗਏ। ਫਿਰ ਜਦੋਂ ਕਰਦੇ ਕਰਦੇ ਫਿਰ ਇਹਨੇ ਰੰਗ ਜਿਵੇਂ ਤਖਤ ਬਣਾਇਆ ਇਹਦੇ ਵਾਸਤੇ, ਗੁਰੂ ਤੇਗ ਬਹਾਦਰ ਵਾਸਤੇ, ਵੀ ਮਹਾਰਾਜ ਤੁਸੀਂ ਐਸਾ ਕੰਮ ਨਾ ਕਰੋ ਵੀ ਤੁਸੀਂ ਆ ਅੱਧਾ ਰਾਜ ਲੈ ਲਓ ਪਰ ਮੁਸਲਮਾਨ ਬਣ ਜਾਓ।
ਹਾਂਜੀ। ਹਾਂਜੀ। ਅੱਛਾ।
ਹਾਂ, ਇਹ ਜਣੇ ਇਹ ਕਹਿੰਦੇ ਮੁਸਲਮਾਨ ਬਣੋ।
ਹਾਂਜੀ।
ਉਹ ਕਹਿਣ ਲੱਗੇ ਵੀ ਉਦੋਂ ਬਾਅਦ ਫਿਰ ਅੰਮ੍ਰਿਤ ਤਾਂ ਫਿਰ ਦਸਵੇਂ ਪਾਤਸ਼ਾਹ ਨੇ ਛਕਾਇਆ ਨਾ, ਪਹਿਲਾਂ ਪਹਿਲਾਂ ਰਹੇ ਜੀ ਸੱਕ ਹੁੰਦੇ, ਅੰਮ੍ਰਿਤ ਤਾਂ ਦਸਵੇਂ ਪਾਤਸ਼ਾਹ ਨੇ ਛਕਾਇਆ।
ਦਸਵੇਂ ਪਾਤਸ਼ਾਹ ਨੇ ਖਾਲਸਾ ਪੰਥ ਦੀ ਤਾਂ। ਹਾਂ। ਹਾਂਜੀ ਹਾਂ।
ਹਾਂ, ਉਸੇ ਬੱਚੇ ਨੇ ਅੰਮ੍ਰਿਤ ਅੰਮ੍ਰਿਤ ਦੇ ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਜਿਤ ਪੀਤੇ ਸਭ ਤਿਖਾ ਬੁਝਾਈ, ਹਿਰਦੇ ਵਸਿਓ ਪਾਰ ਬ੍ਰਹਮ, ਗੁਰਸਿੱਖ ਭੁੱਖ ਰਹੇ ਨਾ ਕਾਈ, ਸਗਲ ਮਨੋਰਥ ਪੁੰਨਿਆ ਅਮਰਾ ਪਦ ਪਾਈ।
ਹੂੰ। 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 ਹਾਂਜੀ। ਹਾਂਜੀ।
ਅਮਰਾ ਪਦ ਜੇ ਵਰਤ ਉਹਦਾ ਪਾਰ ਬ੍ਰਹਮ ਤਾਂ ਨਾਨਕ ਸਰਰਾਈ।
ਹੂੰ। ਹੂੰ।
ਨਾਨਕ ਸਰੋਖ ਤੇ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਇਹਨਾਂ ਦਿੱਤੀ।
ਹਾਂਜੀ।
ਫਿਰ ਮਹਾਰਾਜ ਨੇ ਜਾ ਕੇ ਦੋ ਗਾਹਾਂ ਲੰਘੇ, ਫਿਰ ਇਹਨਾਂ ਨੂੰ ਮੈਂ ਦੇਖ ਕੇ ਵੀ ਆਇਆ ਉਸੇ ਗਾਹਾਂ ਹਜ਼ੂਰ ਸਾਹਿਬ ਜਾਂਦੇ ਰਿਹਾ ਪਹਿਲਾਂ।
ਹਾਂਜੀ ਹਾਂਜੀ।
ਇਹਨਾਂ ਫਿਰ ਆਗਰੇ ਘੇਰਾ ਪਾਇਆ।
ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ।
ਹਾਂਜੀ, ਆਗਰੇ ਮਸੀਤ 'ਚ ਉੱਥੇ ਰੱਖੇ ਸ਼ਹੀਦ ਨੇ ਇਹ।
ਹਾਂਜੀ। ਹਾਂਜੀ।
ਉਦੋਂ ਸ਼ਹੀਦ ਰਹਿ ਗਏ ਇਹ ਸਾਰੇ ਜਿਹੜੇ ਸਿੱਖ ਸੀ ਸਭ ਲਵੇ ਟਲ ਗਏ।
ਹਾਂਜੀ। ਹਾਂ।
ਫਿਰ ਉਹ ਘੇਰਾ ਪਾ ਕੇ ਉੱਥੇ ਫਿਰ ਇਹਨਾਂ ਨੂੰ ਇੱਕ ਮੁਸਲਮਾਨ ਦਾ ਤੇਲੀ ਦਾ ਮੁੰਡਾ ਸੀ, ਉਹ ਕਹਿੰਦਾ ਵੀ ਜੇ ਮੈਨੂੰ ਇਹਨੇ ਫਿਰ ਔਰੰਗਜ਼ੇਬ ਨੇ ਕਹਿੰਦਾ ਵੀ ਪੰਜ ਸੌ ਮੋਹਰ ਦੇਊਂਗਾ ਜੇ ਕੋਈ ਫੜਾਵੇ।
ਅੱਛਾ।
ਫਿਰ ਮਹਾਰਾਜ ਦੇ ਹੀਰੇ ਵਾਲੀ ਜਿਹੜੀ ਛਾਪ ਪਾਈ ਹੋਈ ਸੀ, ਹੀਰੇ ਲੱਗੇ ਸੀ, ਉਹ ਮੁੰਡੇ ਨੂੰ ਫੜਾਈ ਵੀ ਸਾਨੂੰ ਮਠਿਆਈ ਲੈ ਕੇ ਦੇ।
ਹਾਂਜੀ। ਹਾਂਜੀ।
ਜਦੋਂ ਉਹਨੇ ਹਲਵਾਈ ਨੇ ਦੇਖੀ, ਉਹ ਕਹਿੰਦਾ ਵੀ ਇੱਥੋਂ ਕਿੱਥੋਂ ਲਿਆ ਛਾਪ ਹੋਏ, ਐ ਚ ਹੀਰੇ ਹਾਈ ਕਿੱਥੋਂ?
ਹਾਂਜੀ।
ਕਹਿੰਦਾ ਇਹ ਮੈਂ ਤਾਂ ਪੰਜ ਛੇ ਬੰਦੇ ਬੈਠੇ ਨੇ ਹਜੇ, ਪੰਜ ਲੰਮੇ ਜੇ, ਮੈਂ ਤਾਂ ਕਦੇ ਦੇਖੇ ਨਹੀਂ ਹਜੇ, ਐਡੇ ਐਡੇ ਦਾੜੇ ਨਾ।
ਹਾਂਜੀ। ਅੱਛਾ। ਹਾਂਜੀ।
ਫਿਰ ਉਹਨੇ ਹਲਵਾਈ ਨੇ ਪਤਾ ਕਰਿਆ
ਹਾਂ।
ਸਰਕਾਰ ਨੂੰ ਵੀ ਇੱਥੇ ਨਾ।
ਅੱਛਾ।
ਹਾਂ, ਜਦੋਂ ਬਿੜੇ ਹੁੰਦੇ ਨਾ ਬੰਨੇ ਹੁੰਦੇ ਉਦੋਂ, ਫਿਰ ਉੱਥੇ ਘੇਰਾ ਪਾਇਆ ਗਿਆ।
ਹਾਂਜੀ ਹਾਂਜੀ। ਹੂੰ।
ਉੱਥੇ ਘੇਰਾ ਪਾ ਕੇ ਫਿਰ ਉਹ ਤਾਂ ਕਹਿੰਦੇ ਵੀ ਮੈਂ ਦੱਸਿਆ।
ਹਾਂਜੀ।
ਫਿਰ ਉਹ ਅਸਲ ਉਹ ਜੋ ਕਿ ਅਸਲ ਫਿਰ ਉਹ ਤੇਲੀ ਨੂੰ ਮਹਾਰਾਜ ਕਹਿੰਦਾ ਭਾਈ ਤੇਰੀ ਗਰੀਬੀ ਦੂਰ ਹੋ ਗਈ, ਸਫ ਇੱਥੇ ਜਾਣਾ ਹੀ ਹੈ।
ਹਾਂ।
ਫਿਰ ਉਹ ਮੁੰਡੇ ਨੂੰ ਤੇਲੀ ਦੇ ਨਾਮ ਦਿੱਤਾ ਹੈ। ਹਾਂ, ਜਿਹੜੇ ਜਿਹੜੇ ਇਤਿਹਾਸ ਕਹਿੰਦੇ ਨਾ, ਤੇ ਉੱਥੋਂ ਫਿਰ ਮਹਾਰਾਜ ਫੜ ਕੇ ਸ਼ੀਰੇ ਤਾਂ ਉੱਥੇ ਰੱਖੇ, ਫਿਰ ਜਾ ਕੇ ਇੱਥੇ ਲਿਆਂਦੇ।
ਅੱਛਾ। ਹਾਂਜੀ ਹਾਂਜੀ। ਦਿੱਲੀ 'ਚ।
ਹਾਂ ਵੀ ਤੁਸੀਂ ਮੰਨੋ। ਫਿਰ ਮਤੀ ਦਾਸ ਨੂੰ ਸ਼ਹੀਦ ਕਰਿਆ ਸਾਹਮਣੇ, ਦਿਆਲੇ ਨੂੰ ਦੇਗਾਂ ਚ ਵਾਲਿਆ।
ਹਾਂਜੀ। ਹਾਂ।
ਫਿਰ ਮਹਾਰਾਜ ਫਿਰ ਤੀਜੇ ਨੰਬਰ ਤੇ ਮਹਾਰਾਜ ਕਹਿੰਦੇ ਨਹੀਂ, ਇਹ ਤਾਂ ਇੱਕ ਦਿਨ ਹਜੇ ਖਾਲਸਾ ਸਾਜਣਾ, ਤੂੰ ਤਾਂ ਕਹਿੰਦਾ ਵੀ ਇੱਕੋ ਜੋ ਵੀ ਤੀਜਾ ਪੰਥ ਸਾਜਣਾ, ਫਿਰ ਤੀਜਾ ਪੰਥ ਸਾਜੇ।
ਹਾਂ। ਫਿਰ ਉੱਥੇ ਸ਼ਹੀਦ ਕੀਤਾ ਗਿਆ ਗੁਰੂ ਤੇਗ ਬਹਾਦਰ ਜੀ।
ਹਾਂ ਜੀ, ਹਾਂ, ਸਿੱਧਾ ਗੁਰੂ ਨੂੰ। ਹਾਂ ਜੀ,
ਸਾਰਾ ਬਾਪੂ ਤੁਸੀਂ ਦੱਸਿਆ ਬੜਾ ਸੋਹਣਾ ਤੇ ਬਹੁਤ ਬਹੁਤ ਧੰਨਵਾਦ, ਟਾਈਮ ਵੀ ਵਾਹਵਾ ਲੱਗ ਗਿਆ।
ਹਾਂ, ਚਲੋ ਕੋਈ ਟਾਈਮ ਦਾ ਕੀ ਹੈ, ਬੈਠੇ ਹਾਂ।
ਹਾਂ, ਠੀਕ ਆ ਬਾਪੂ ਫਿਰ।
ਹਾਂ, ਠੀਕ ਹੈ, ਚੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਫਤਿਹ। ਹਾਂ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।